ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ baba deep singh Sahib ji, ਧੰਨ ਧੰਨ baba noudh singh Sahib ji. ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ, ਦੀਨ ਦੁਨੀ ਦੇ ਮਾਲਕ, ਭਗਤੀ ਸ਼ਕਤੀ ਦੇ ਸੂਰਮੇ ਯੋਧੇ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਖਾਲਸਾ ਜੀ, ਤਿੰਨਾਂ ਦਾ ਸਵਰੂਪ ਮਹਾਰਾਜ ਜੀਆਂ ਦੀ ਉਹੀ ਜੋਤ, ਉਹੀ ਖਾਲਸਾ ਜੀ ਨੂਰ, ਉਹੀ ਪ੍ਰਤਾਪ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ ਉਹੀ ਖੇਡਾਂ, ਉਹੀ ਅਗੰਮੀ ਖੇਡਾਂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਵਸਦੀਆਂ, ਜਿਹੜੀਆਂ ਕਦੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਸਦਕਾ, ਮਿਹਰ ਸਦਕਾ ਮਹਾਰਾਜ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਵਸਦੀਆਂ ਸਨ। ਉਹੀ ਸਰੂਪ ਹੈ ਖਾਲਸਾ ਜੀ। ਨਗਰ ਨਗਰ ਵਿੱਚ ਜਿੱਥੇ ਜਿੱਥੇ ਮਹਾਰਾਜ ਜੀਆਂ ਦੇ ਅਸਥਾਨ ਹੈ, ਉੱਥੇ ਉੱਥੇ ਸਤਿਗੁਰੂ ਪ੍ਰਕਾਸ਼ਮਾਨ ਨੇ। ਮਹਾਰਾਜ ਸੱਚੇ ਪਾਤਸ਼ਾਹ ਵਿੱਚ ਉਹੀ ਅਜਬ ਨਜ਼ਾਰੇ, ਉਹੀ ਖੇਡਾਂ ਹਨ, ਉਹੀ ਪ੍ਰਤਾਪ, ਉਹੀ ਸਮਰੱਥਾ ਹੈ। ਕਿਸੇ ਪ੍ਰਕਾਰ ਦਾ ਕੋਈ ਭਾਵ ਨਹੀਂ, ਕੋਈ ਭਿੰਨ ਨਹੀਂ ਕਿ ਉਹ ਗੁਰੂ ਸਾਹਿਬ ਹੋਰ ਨੇ ਜਾਂ ਉਹ ਗੁਰੂ ਸਾਹਿਬ ਹੋਰ ਨੇ। ਭਾਈ ਇਹ ਸ਼ਰਧਾ ਹੈ। ਜਿਸ ਮਨੁੱਖ ਨੂੰ ਭਰੋਸਾ ਬੱਝ ਜਾਂਦਾ ਹੈ ਮਹਾਰਾਜ ਜੀ ਉੱਤੇ, ਖਾਲਸਾ ਜੀ ਉਹਨੂੰ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕੁਝ ਦਿੰਦੇ, ਬਹੁਤ ਬੇਅੰਤ ਚੀਜ਼ਾਂ ਉਸ ਨੂੰ ਪ੍ਰਾਪਤ ਹੁੰਦੀਆਂ ਜਿਹੜਾ ਮਹਾਰਾਜ ਨੂੰ ਪੂਰਨ ਤੌਰ ਤੇ ਮੰਨਦਾ ਹੈ। ਅੱਜ ਕਈ ਤਰ੍ਹਾਂ ਦੇ ਅਖਾਣ ਨੇ, ਕਈ ਤਰ੍ਹਾਂ ਦੀਆਂ ਗੱਲਾਂ ਖਾਲਸਾ ਜੀ, ਕਿਉਂਕਿ ਮਹਾਰਾਜ ਕਹਿੰਦੇ ਆਪੋ ਆਪਣੀ ਮੱਤ ਹੈ, ਆਪੋ ਆਪਣੀ ਬੁੱਧ ਹੈ। ਤੇ ਖਾਲਸਾ ਜੀ ਹਰ ਕੋਈ ਪ੍ਰਾਣੀ, ਹਰ ਕੋਈ ਮਨੁੱਖ ਆਪਣੀ ਮੱਤ ਨੂੰ ਉੱਚਾ ਦੱਸਦਾ, ਆਪਣੀ ਮੱਤ ਨੂੰ ਸਲਾਹੁੰਦਾ। ਉਹ ਕਹਿੰਦਾ ਕਿ ਜੋ ਮੈਨੂੰ ਪਤਾ ਹੈ ਉਹ ਕਿਸੇ ਹੋਰ ਨੂੰ ਨਹੀਂ ਪਤਾ, ਜੋ ਮੈਂ ਸਮਝ ਲਿਆ ਉਹ ਕੋਈ ਹੋਰ ਸਮਝ ਨਹੀਂ ਸਕਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਇਵੇਂ ਨਹੀਂ ਕਹਿੰਦੇ। ਮਹਾਰਾਜ ਸੱਚੇ ਪਾਤਸ਼ਾਹ ਦੀ ਜਿਵੇਂ ਜਿਵੇਂ ਕਿਸੇ ਨੂੰ ਸੂਝ ਪੈਂਦੀ ਹੈ, ਜਿਵੇਂ ਜਿਵੇਂ ਪਾਤਸ਼ਾਹ ਮਹਾਰਾਜ ਮਿਹਰ ਕਰਦੇ ਨੇ, ਉਵੇਂ ਉਵੇਂ ਖਾਲਸਾ ਜੀ ਸਤਿਗੁਰੂ ਦੀ ਕਿਰਪਾ ਨਾਲ ਸੁਰਤ ਬਿਰਤ ਚੱਲਦੀ। ਤੇ ਇਹ ਉਹੀ ਸਰੂਪ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ। ਇਹ ਉਹੀ ਰੂਪ ਹੈ ਜਿਹੜਾ ਖਾਲਸਾ ਜੀ ਕਦੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਠੱਗਾਂ ਨੂੰ ਸੱਜਣ ਬਣਾਇਆ। ਇਹ ਉਹੀ ਸਰੂਪ ਹੈ ਖਾਲਸਾ ਜੀ ਮਲਕ ਭਾਗੋ ਵਰਗਿਆਂ ਨੂੰ ਸਿੱਧੇ ਰਸਤੇ ਪਾਇਆ। ਇਹ ਉਹੀ ਸਰੂਪ ਹੈ ਭਾਈ ਲਾਲੋ ਦੇ ਘਰ ਜਾ ਕੇ ਉਹਦੀ ਨੇਕੀ ਵੇਖੀ। ਇਹ ਇਹੀ ਸਰੂਪ ਹੈ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੇ ਕੱਲੀ ਕੱਲੀ ਧਰਤੀ ਦੇ ਕੋਨੇ-ਕੋਨੇ ਉੱਤੇ ਜਾ ਕੇ ਪ੍ਰਚਾਰ ਕੀਤਾ। ਇਹ ਉਹੀ ਜੋਤ ਹੈ, ਉਹੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਨ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਖਾਲਸਾ ਜੀ ਭਰੋਸਾ ਰੱਖੀਏ ਮਹਾਰਾਜ ਜੀਆਂ ਉੱਤੇ, ਸ਼ਰਧਾ ਰੱਖੀਏ ਮਹਾਰਾਜ ਜੀਆਂ ਉੱਤੇ, ਫਿਰ ਖਾਲਸਾ ਜੀ ਸਤਿਗੁਰੂ ਦੀ ਸ਼ਰਨ ਆਇਆ, ਸਤਿਗੁਰੂ ਦੀ ਸ਼ਰਨ ਤੱਕਿਆ, ਮਹਾਰਾਜ ਦੇ ਦਰ ਆਇਆ, ਸਫਲਤਾ ਪ੍ਰਾਪਤ ਹੁੰਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਸੋਝੀ ਬਖਸ਼ਣ, ਇਹੀ ਖਾਲਸਾ ਜੀ ਮਨ ਵਿੱਚ ਆਸ ਭਰੋਸਾ ਰੱਖੋ ਕਿ ਮਹਾਰਾਜ ਸਾਨੂੰ ਬਲ ਬਖਸ਼ਣ, ਸੋਝੀ ਬਖਸ਼ਣ, ਉਦਮ ਬਖਸ਼ਣ। ਕਿਉਂਕਿ ਸੰਸਾਰ ਦੇ ਵਿੱਚ ਸਭ ਤੋਂ ਪਹਿਲਾ ਕਰਮ ਜਿਹੜਾ ਮਨੁੱਖ ਕਰਨ ਵਾਸਤੇ ਆਇਆ ਹੈ, ਉਹਦੀ ਸੂਝ ਮਹਾਰਾਜ ਦਿੰਦੇ ਨੇ। ਆਪਾਂ ਆਏ ਹਾਂ ਖਾਲਸਾ ਜੀ ਬਾਣੀ ਸੁਣਨ ਵਾਸਤੇ।
ਬਾਣੀ ਪੜ੍ਹਨ ਵਾਸਤੇ, ਨੇਕੀ ਕਮਾਉਣ ਵਾਸਤੇ, ਸੇਵਾ ਕਰਨ ਵਾਸਤੇ, ਆਪਣਾ ਜੀਵਨ ਉੱਚਾ ਤੇ ਸੁੱਚਾ ਕਰਨ ਵਾਸਤੇ। ਇਹ 84 ਦਾ ਗੇੜ ਹੈ ਜਿਹਦੇ ਵਿੱਚੋਂ ਮਹਾਰਾਜ ਨੇ ਸਾਡੇ ਤੇ ਬੜੀ ਦਇਆ ਕੀਤੀ, ਬੜੀ ਮਿਹਰ ਕਿਰਪਾ ਕੀਤੀ ਕਿ ਖਾਲਸਾ ਜੀ ਸਾਨੂੰ ਮਾਂ ਦਾ ਪੇਟ ਮਿਲਿਆ, ਮਨੁੱਖਾ ਦੇਹੀ ਮਿਲੀ, ਮਨੁੱਖਾ ਦੇਹੀ ਲੈ ਕੇ ਅਸੀਂ ਧਰਤੀ ਤੇ ਜੰਮੇ ਹਾਂ। ਕਦੇ ਝਾਤ ਮਾਰ ਕੇ ਵੇਖੋ, 9 ਮਹੀਨੇ ਦਾ ਸਫ਼ਰ ਖਾਲਸਾ ਜੀ ਉਹ ਕਿੱਡਾ ਔਖਾ ਹੈ। ਹੁਣ ਵਿਚਾਰਨ ਵਾਲੀ ਗੱਲ ਹੈ, ਆਪਾਂ ਆਪੋ ਆਪਣੀ ਮੱਤ ਅਨੁਸਾਰ ਮਹਾਰਾਜ ਨੂੰ ਕਦੇ ਗਲਤ ਬੋਲਦੇ ਹਾਂ, ਕਦੇ ਚੰਗਾ ਬੋਲਦੇ ਹਾਂ। ਸਾਡੇ ਕਰਮ ਮਾੜੇ ਨੇ, ਅਸੀਂ ਆਹ ਨਹੀਂ ਕੀਤਾ, ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਆਹ ਮਿਲਣਾ ਸੀ, ਐਂ ਕਰਦੇ ਤੇ ਐਂ ਹੋਣਾ ਸੀ। ਇਹ ਚੀਜ਼ਾਂ ਸਾਰਾ ਦਿਨ ਸਾਡੇ ਚਿੱਤ ਵਿੱਚ ਚੱਲਦੀਆਂ। ਹਰ ਕੋਈ ਬੰਦਾ ਕਹਿੰਦਾ ਕਿ ਮੈਨੂੰ ਪੈਸਾ ਮਿਲਦਾ ਰਵੇ, ਕਮਾਈ ਮੇਰੀ ਚੱਲਦੀ ਰਵੇ, ਬਸ ਇੱਥੇ ਖੁਸ਼ ਹਾਂ। ਪਰ ਮਹਾਰਾਜ ਕਹਿੰਦੇ ਨਹੀਂ, ਅਸਲ ਖੁਸ਼ੀ ਹੈ ਮਹਾਰਾਜ ਦੇ ਨਾਮ ਵਿੱਚ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਤ ਵਿੱਚ, ਮਹਾਰਾਜ ਦੇ ਚਿੰਤਨ ਵਿੱਚ, ਭਜਨ ਵਿੱਚ, ਬੰਦਗੀ ਵਿੱਚ। ਮਹਾਰਾਜ ਦੀਨ ਦੁਨੀ ਦੇ ਬਾਦਸ਼ਾਹ ਕਹਿੰਦੇ ਜੇ ਤੂੰ ਪਰਮੇਸ਼ਰ ਨਾਲ ਜੁੜੇ, ਜਿਸ ਵਾਹਿਗੁਰੂ ਨੇ ਤੇਰੀ ਰੱਖਿਆ ਕੀਤੀ ਹੈ ਮਾਂ ਦੇ ਪੇਟ ਅੰਦਰ। ਹੁਣ ਜਿਵੇਂ ਦਾਸ ਦੇ ਘਰ ਖਾਲਸਾ ਜੀ ਮਹਾਰਾਜ ਨੇ ਭੁਜੰਗੀ ਬਖਸ਼ਿਆ, ਤੇ ਇੱਕ ਦਿਨ ਵਿਚਾਰ ਆ ਰਹੀ ਮਨ ਵਿੱਚ ਕਿ 9 ਮਹੀਨੇ ਕਿਵੇਂ ਖਾਲਸਾ ਜੀ ਉਹਦੀ ਮਾਤਾ ਉਹਦੇ ਵਿੱਚ ਉਹ ਪੁੱਠਾ ਲਟਕਦਾ ਰਿਹਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਵਿੱਚ ਉੱਥੇ ਆਪਣਾ ਸਿਮਰਨ ਦੇ ਕੇ ਉਹਦੀ ਰੱਖਿਆ ਕਰਦੇ ਨੇ ਜੀਵ ਦੀ। ਅਸੀਂ ਵੀ ਉਸੇ ਰਸਤੇ ਆਏ ਹਾਂ, ਉਹੀ ਰਾਹ ਹੈ ਉਹਦੀ ਖਾਲਸਾ ਜੀ, ਉਹੀ ਪ੍ਰਕਿਰਿਆ ਸਾਡੇ ਨਾਲ ਚੱਲੀ ਹੈ, ਚਾਹੇ ਕੋਈ ਮਾਈ ਹੈ ਚਾਹੇ ਕੋਈ ਭਾਈ ਹੈ। ਇੱਕ ਕਾਲ ਕੋਠੜੀ ਜਿੱਥੇ ਹਨੇਰਾ ਹੈ ਤੇ ਉੱਥੇ ਪੁੱਠਾ ਲਟਕਿਆ ਹੋਇਆ ਮਨੁੱਖ, ਜਿਹਦੇ ਮੁੱਖ ਦੇ ਉੱਤੋਂ ਖਾਲਸਾ ਜੀ ਮਾਤਾ ਦੀ ਸਾਰੀ ਗੰਦਗੀ ਗੁਜ਼ਰਦੀ ਹੈ। ਇੱਕ ਕੀ ਖਾਲਸਾ ਜੀ ਪਗਾਨੇ ਤੋਂ ਪਤਲਾ ਜਿਹੜਾ ਉੱਥੇ ਪਰਦਾ ਹੈ ਜਿਹਦੇ ਵਿੱਚ ਅਸੀਂ ਬੈਠੇ ਹੁੰਨੇ ਹਾਂ, ਤੇ ਹੌਲੀ ਹੌਲੀ ਜਿਵੇਂ ਜਿਵੇਂ ਸਾਡਾ ਆਕਾਰ ਵੱਧਦਾ, ਸਮਾਂ ਵੱਧਦਾ, ਉਵੇਂ ਉਵੇਂ ਸਾਡਾ ਸਰੀਰ ਜਿਹੜਾ ਹੈ ਅੰਦਰ ਵੱਧਦਾ ਹੈ। ਕਿਵੇਂ ਪਾਤਸ਼ਾਹ ਮਹਾਰਾਜ ਸਾਡੇ ਤੇ ਦਇਆ ਕਰਦੇ, ਕਿਵੇਂ ਸਾਡਾ ਸਰੀਰ ਬਣਦਾ, ਦਿਲ ਬਣਦਾ, ਆਂਦਰਾਂ ਬਣਦੀਆਂ, ਨਾੜਾਂ ਬਣਦੀਆਂ, ਹੱਡੀਆਂ ਬਣਦੀਆਂ, ਅੱਖਾਂ ਬਣਦੀਆਂ, ਸਿਰ ਬਣ ਜਾਂਦਾ, ਕੰਨ ਬਣ ਜਾਂਦੇ, ਹੱਥ ਬਣ ਜਾਂਦੇ ਖਾਲਸਾ ਜੀ, ਉਂਗਲਾਂ ਬਣ ਜਾਂਦੀਆਂ, ਪੋਟੇ ਬਣ ਜਾਂਦੇ, ਫਿਰ ਰੋਮ ਸਰੀਰ ਉੱਤੇ ਬਣ ਜਾਂਦੇ। ਉਹ ਸਾਰੀ ਗੰਦਗੀ ਨੂੰ ਢੱਕ ਕੇ ਇੱਕ ਚਮੜੀ ਦਾ ਪਰਦਾ ਬਣ ਜਾਂਦਾ, ਤੇ ਫਿਰ ਲੱਤਾਂ ਬਣ ਜਾਂਦੀਆਂ। ਕੱਲੇ ਕੱਲੇ ਅੰਗ ਪਾਤਸ਼ਾਹ ਮਹਾਰਾਜ ਨੇ ਬਖਸ਼ੇ। ਖਾਲਸਾ ਜੀ ਏਡੇ ਏਡੇ ਸੋਹਣੇ ਨਹੁੰ ਮਹਾਰਾਜ ਜੀ ਬਖਸ਼ਦੇ ਕਿ ਬੰਦਾ ਸਹੀ ਲੱਗੇ ਸੰਸਾਰ ਦੇ ਵਿੱਚ ਆ ਕੇ, ਉਹਦੀ ਖੂਬਸੂਰਤੀ ਬਣੀ ਰਵੇ ਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੋਈ ਐਸਾ ਦ੍ਰਿਸ਼ ਪੈਦਾ ਕੀਤਾ ਹੈ। ਪਰ ਅਫਸੋਸ ਦੀ ਗੱਲ ਹੈ ਕਿ ਅਸੀਂ ਜਦੋਂ ਜੰਮ ਪੈਂਦੇ ਹਾਂ ਤੇ ਉਹ ਦਾਤੇ ਨੇ ਜਿਹਨੇ ਸਾਨੂੰ ਘੜਿਆ ਹੁੰਦਾ ਹੈ, ਉਹਨੂੰ ਫਿਰ ਅਸੀਂ ਯਾਦ ਵੀ ਨਹੀਂ ਕਰਦੇ, ਉਹਨੂੰ ਕਦੇ ਚੇਤੇ ਵੀ ਨਹੀਂ ਰੱਖਦੇ।
ਕਿਉਂਕਿ ਖਾਲਸਾ ਜੀ ਉਹਦੇ ਨਾਲ ਮੋਹ ਟੁੱਟ ਜਾਂਦਾ, ਪ੍ਰੇਮ ਟੁੱਟ ਜਾਂਦਾ, ਮਾਇਆ ਵਿੱਚ ਵੜ ਜਾਂਦੇ ਹਾਂ। ਵਿਚਾਰ ਕੇ ਵੇਖੋ ਜਿਨ੍ਹਾਂ ਦੇ ਘਰ ਬੱਚੇ ਹੋਏ ਨੇ, ਜਾਂ ਖਾਲਸਾ ਜੀ ਵਿਚਾਰ ਕੇ ਵੇਖੋ ਜਿਹੜੇ ਆਪ ਆਪਣੇ ਸਰੀਰ ਨੂੰ ਵੇਖਦੇ ਨੇ, ਕਿਵੇਂ ਮਹਾਰਾਜ ਸਾਡਾ ਦਿਲ ਘੜਦੇ, ਕਿਵੇਂ ਕੱਲੀ ਕੱਲੀ ਨਾੜ ਘੜਦੇ, ਕਿੱਦਾਂ ਸਾਡੇ ਗੁਰਦੇ ਬਣਦੇ ਖਾਲਸਾ ਜੀ, ਕਿਵੇਂ ਇਹ ਅੱਖਾਂ ਦੀ ਖੂਬਸੂਰਤੀ ਬਣਦੀ, ਸਾਰਾ ਜਗਤ ਇਹਨਾਂ ਨਾਲ ਤੱਕਦੇ ਹਾਂ, ਨਾਸਾਂ ਬਣਦੀਆਂ, ਅੰਦਰ ਜੀਭਾ ਬਣ ਜਾਂਦੀ, ਕੱਲੀ ਕੱਲੀ ਚੀਜ਼ ਮਹਾਰਾਜ ਕਿਵੇਂ ਘੜ ਦਿੰਦੇ ਨੇ ਸਤਿਗੁਰੂ ਜੀ। ਤੇ ਖਾਲਸਾ ਜੀ ਏਡਾ ਸੋਹਣਾ ਸਰੂਪ ਸਾਨੂੰ ਦੇ ਕੇ, ਸੋਹਣਾ ਰੰਗ, ਸੋਹਣੇ ਨੈਣ ਨਕਸ਼ ਦੇ ਕੇ ਵਾਹਿਗੁਰੂ ਇਸ ਧਰਤੀ ਤੇ ਘੱਲਦਾ ਹੈ ਕਿ ਜਾ ਕੇ ਬੰਦਗੀ ਕਰੇਗਾ, ਨਾਮ ਜਪੇਗਾ, ਕਮਾਈ ਕਰੇਗਾ, ਨੇਕੀ ਕਮਾਵੇਗਾ, ਸੰਸਾਰ ਦਾ ਭਲਾ ਕਰੇਗਾ ਤੇ ਧਰਮੀ ਹੋਵੇਗਾ ਤੇ ਮੇਰਾ ਨਾਮ ਜਪੇਗਾ। ਤੇ ਹੁੰਦਾ ਕੀ ਹੈ ਖਾਲਸਾ ਜੀ, ਇਸ ਤੋਂ ਉਲਟ ਹੋ ਜਾਂਦਾ। ਮਾਂ ਦੇ ਪੇਟ ਵਿੱਚੋਂ ਬਾਹਰ ਆਉਂਦਿਆਂ ਹੀ ਵਾਹਿਗੁਰੂ ਜੀ ਨੂੰ ਵਿਸਾਰ ਦਿੰਦਾ ਹੈ, ਮਾਂ ਨਾਲ ਚਿੱਤ ਲੱਗ ਜਾਂਦਾ ਹੈ, ਪਿਓ ਨਾਲ ਖੇਡ ਬਣ ਜਾਂਦੀ ਹੈ, ਭਾਈਆਂ ਭਾਬੀਆਂ ਦੇ ਨਾਲ ਪਛਾਣ ਹੋ ਜਾਂਦੀ ਹੈ, ਸੰਸਾਰ ਦੇ ਕੰਮੀ ਲੱਗ ਜਾਂਦਾ ਹੈ, ਪੈਸਾ ਕਮਾਉਣ ਪਿੱਛੇ ਭੱਜ ਪੈਂਦਾ ਹੈ, ਖਾਲਸਾ ਜੀ ਇਸਤਰੀਆਂ ਪਿੱਛੇ ਭੱਜ ਪੈਂਦਾ ਹੈ, ਫਿਰ ਬੱਚੇ ਹੋ ਜਾਂਦੇ, ਫਿਰ ਖਾਲਸਾ ਜੀ ਉਹਨਾਂ ਨੂੰ ਪਾਲਣ ਵੱਲ ਲੱਗ ਜਾਂਦਾ ਹੈ, ਫਿਰ ਅੰਤ ਨੂੰ ਖਾਲਸਾ ਜੀ ਜੰਮ ਜਿਹੜੇ ਸਿਰ ਤੋਂ ਆ ਕੇ ਫੜ ਕੇ ਲੈ ਜਾਂਦੇ, ਬਸ ਇੰਨੀ ਕੁ ਖੇਡ ਰਹਿ ਜਾਂਦੀ। ਕਦੇ ਵਿਚਾਰ ਕੇ ਵੇਖੋ, ਜਿਸ ਵਾਹਿਗੁਰੂ ਜੀ ਨੇ ਸਾਨੂੰ ਪੈਦਾ ਕੀਤਾ ਹੈ, ਜਿਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕੱਲਾ ਕੱਲਾ ਅੰਗ ਸਾਡਾ ਘੜਿਆ। ਖਾਲਸਾ ਜੀ ਦੇਖੋ, ਅੱਜ ਕਿਸੇ ਦਾ ਪ੍ਰਸ਼ਨ ਹੁੰਦਾ ਤੇ ਕਿੰਨੀਆਂ ਅੰਦਰ ਨਾੜਾਂ ਨੇ, ਸਿਰ ਦੀਆਂ ਕਿੰਨੀਆਂ ਬਰੀਕ ਨਾੜਾਂ ਨੇ, ਕਿੱਦਾਂ ਸੁਰਤੀ ਬਿਰਤੀ ਕੰਮ ਕਰਦੀ ਹੈ, ਕਿਵੇਂ ਖਾਲਸਾ ਜੀ ਚੇਤਾ ਰਹਿੰਦਾ ਕਿ ਆਹ ਮੇਰਾ ਪਿਓ ਆ, ਮਾਂ ਹੈ, ਕਿਵੇਂ ਚੇਤਾ ਰਹਿੰਦਾ ਸਾਲ ਪਹਿਲਾਂ ਮੇਰੇ ਨਾਲ ਕੀ ਹੋਇਆ ਸੀ, 2 ਸਾਲ ਪਹਿਲਾਂ ਮੇਰੇ ਨਾਲ ਕੀ ਹੋਇਆ ਸੀ, ਕਿਵੇਂ ਚੇਤਾ ਰਹਿੰਦਾ ਕਿ ਆ ਇੱਥੇ ਭਾਈ ਇਵੇਂ ਵਰਤਣਾ, ਇੱਥੇ ਇਵੇਂ ਵਰਤਣਾ। ਇਹ ਸਾਰੀ ਖੇਡ ਵਾਹਿਗੁਰੂ ਜੀ ਦੀ ਹੈ। ਆਪਣੀ ਜੋਤ ਮਹਾਰਾਜ ਸਰੀਰ ਵਿੱਚ ਪਾ ਕੇ ਮਨੁੱਖ ਨੂੰ ਧਰਤੀ ਤੇ ਭੇਜਦੇ ਨਾਮ ਜਪਣ ਵਾਸਤੇ। ਤੇ ਖਾਲਸਾ ਜੀ ਅਸੀਂ ਵਿਕਾਰਾਂ ਵਿੱਚ ਪੈ ਕੇ ਆਪਣਾ ਜੀਵਨ ਗਾਲ ਲੈਂਦੇ ਹਾਂ। ਭਾਈ ਮਹਾਰਾਜ ਨੇ ਪਹਿਲਾ ਹੁਕਮ ਕੀਤਾ ਹੈ ਕਲਗੀਧਰ ਸਵਾਮੀ ਜੀ ਨੇ, ਕਿਰਤ ਕਰੋ। ਤੇ ਖਾਲਸਾ ਜੀ ਕਿਰਤ ਕਰਦਿਆਂ ਕਰਦਿਆਂ ਵਾਹਿਗੁਰੂ ਜੀ ਨੂੰ ਯਾਦ ਰੱਖਣਾ ਉਹ ਮਨੁੱਖ ਹੈ, ਉਹ ਬੰਦਾ ਹੈ। ਮਹਾਰਾਜ ਕਹਿੰਦੇ ਵਕਤ ਵਿਚਾਰਿਆ ਸੋ ਬੰਦਾ ਹੋਏ, ਜਿਹੜਾ ਵਕਤ ਨੂੰ ਵਿਚਾਰਦਾ ਹੈ ਉਹੀ ਬੰਦਾ ਹੈ। ਖਾਲਸਾ ਜੀ ਵਕਤ ਨੂੰ ਵਿਚਾਰਨਾ ਕੀ ਹੈ? ਇਹ ਵੇਖਣਾ ਕਿ ਮੇਰੇ ਕੋਲੇ ਪਤਾ ਨਹੀਂ ਅਗਲਾ ਸਵਾਸਾ ਹੈ ਕਿ ਨਹੀਂ ਹੈ, ਮੈਂ ਨਾਲ ਨਾਲ ਕੰਮ ਕਰਦਾ ਹਾਂ, ਨਾਲ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਾਂ, ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜਪਾਂ, ਨਾਲ ਨਾਲ ਬੰਦਗੀ ਕਰਾਂ। ਖਾਲਸਾ ਜੀ ਮਹਾਰਾਜ ਉਹਨੂੰ ਬੰਦਾ ਕਹਿੰਦੇ ਨੇ ਜਿਹੜਾ ਬੰਦਗੀ ਕਰਦਾ ਹੈ, ਬੰਦਗੀ ਗਹਿੰਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੁਆਰਾ ਦਿੱਤਾ ਹੋਇਆ ਸਾਨੂੰ ਇਹ ਸੋਹਣਾ ਸਰੀਰ, ਆਪਾਂ ਇਹਦੀ ਹੀ ਲਾਜ ਕਰ ਲਈਏ, ਇਹਦੀ ਹੀ ਭਾਈ ਲੱਜਾ ਰੱਖ ਲਈਏ ਕਿ ਸਾਨੂੰ ਮਹਾਰਾਜ ਨੇ ਏਡਾ ਸੋਹਣਾ ਸੁੰਦਰ ਸਰੂਪ ਦਿੱਤਾ, ਅਸੀਂ ਉਹਦੀ ਬੰਦਗੀ ਕਰੀਏ, ਉਹਦਾ ਜਪ ਤਪ ਕਰੀਏ। ਸਾਨੂੰ ਰੱਖਣ ਵਾਲਾ, ਸਾਨੂੰ ਪਾਲਣ ਵਾਲਾ ਉਹੀ ਹੈ, ਉਹ ਤੋਂ ਬਿਨਾਂ ਹੋਰ ਕੋਈ ਨਹੀਂ। ਜੇ ਅੱਜ ਕਾਏ ਭਾਈ ਤੁਸੀਂ ਵੇਖੋ ਸੰਸਾਰ ਵਿੱਚ ਆਪਣਾ ਪਰਿਵਾਰ ਛੱਡ ਕੇ ਕਈ ਵਿਦੇਸ਼ ਗਏ ਨੇ, ਉੱਥੇ ਕੌਣ ਸਹਾਰਾ ਹੈ ਕਿਸੇ ਦਾ? ਕੋਈ ਸਹਾਰਾ ਨਹੀਂ। ਬੰਦੇ ਉੱਤੇ ਆਸ ਲਾਉਣ ਵਾਲਾ ਮਨੁੱਖ ਸਦਾ ਧੋਖਾ ਖਾਂਦਾ ਹੈ। ਅਕਾਲ ਪੁਰਖ ਤੇ ਆਸ ਰੱਖਣ ਵਾਲਾ, ਬਾਣੀ ਤੇ ਭਰੋਸਾ ਰੱਖਣ ਵਾਲਾ, ਓਟ ਰੱਖਣ ਵਾਲਾ ਮਨੁੱਖ ਖਾਲਸਾ ਜੀ ਕਦੇ ਧੋਖਾ ਨਹੀਂ ਖਾਂਦਾ। ਆਪਣੇ ਗੁਰੂ ਤੇ ਭਰੋਸਾ ਰੱਖੋ, ਕਿਉਂਕਿ ਆਪਣੇ ਗੁਰੂ ਤੇ ਭਰੋਸਾ ਰੱਖੋਗੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਆਸੇ-ਪਾਸੇ ਤੋਂ ਬਚਾਉਣਗੇ। ਗੁਰ ਕਾ ਸ਼ਬਦ ਰਖਵਾਰੇ, ਆਪਣੇ ਗੁਰੂ ਦਾ ਆਸਰਾ ਲਓਗੇ ਜਿਹੜਾ ਸਾਰਿਆਂ ਜੀਵਾਂ ਦਾ ਰਾਖਾ ਹੈ। ਚੌਕੀ ਚੌਗਿਰਦ ਹਮਾਰੇ, ਮਹਾਰਾਜ ਕਹਿੰਦੇ ਉਹਨਾਂ ਦੇ ਆਸੇ-ਪਾਸੇ ਬਾਣੀ ਦਾ ਪਹਿਰਾ ਰਵੇਗਾ। RAM ਨਾਮ ਮਨ ਲਾਗਾ, ਜਿਨ੍ਹਾਂ ਮਨੁੱਖਾਂ ਦਾ, ਜਿਨ੍ਹਾਂ ਜੀਵਾਂ ਦਾ ਵਾਹਿਗੁਰੂ ਵਿੱਚ ਨਾਮ ਵਿੱਚ ਮਨ ਲੱਗ ਜਾਂਦਾ ਨਾ, RAM ਨਾਮ ਮਨ ਲਾਗਾ, ਜਿਨ੍ਹਾਂ ਦਾ ਵਾਹਿਗੁਰੂ ਜੀ ਦੇ ਨਾਮ ਵਿੱਚ, RAM ਦੇ ਨਾਮ ਵਿੱਚ ਮਨ ਲੱਗ ਗਿਆ ਨਾ, ਜਮ ਲਜਾਏ ਕਰ ਭਾਗਾ, ਉਹਨਾਂ ਤੋਂ ਫਿਰ ਖਾਲਸਾ ਜੀ ਜਮ ਵੀ ਭੱਜ ਜਾਂਦੇ ਨੇ ਸ਼ਰਮਿੰਦੇ ਹੋ ਕੇ ਕਿ ਭਾਈ ਇਹ ਤਾਂ ਭਗਤ ਨੇ, ਇਹ ਤਾਂ ਸੂਰਮੇ ਨੇ, ਇਹ ਤਾਂ ਸਿੱਖ ਨੇ, ਇਹ ਤੇ ਗੁਰੂ ਕੀ ਬਾਣੀ ਪੜ੍ਹਨ ਵਾਲੇ ਨੇ। ਸ਼ਰਮਿੰਦਾ ਹੋ ਕੇ ਜਮ ਖਾਲਸਾ ਜੀ ਭੱਜ ਜਾਂਦਾ, ਨੱਠ ਜਾਂਦਾ ਹੈ। ਪ੍ਰਭ ਜੀ ਤੂੰ ਮੇਰੋ ਸੁਖਦਾਤਾ, ਹੇ ਸਾਰੇ ਸੁੱਖਾਂ ਨੂੰ ਦਾਤੇ ਦੇਣ ਵਾਲੇ ਦਾਤੇ ਸਤਿਗੁਰੂ, ਤੂੰ ਹੀ ਮੇਰੇ ਵਾਸਤੇ ਸਭ ਕੁਛ ਹੈ। ਬੰਧਨ ਕਾਟ ਕਰੇ ਮਨ ਨਿਰਮਲ ਪੂਰਨ ਪੁਰਖ ਵਿਧਾਤਾ। ਉਹ ਐਸਾ ਸਤਿਗੁਰੂ ਹੈ ਖਾਲਸਾ ਜੀ, ਐਸਾ ਸਰਬ ਵਿਆਪਕ ਸਿਰਜਣਹਾਰ ਪਰਮੇਸ਼ਰ ਹੈ ਜਿਹੜਾ ਮਾਇਆ ਦੇ ਮੋਹ ਦੇ ਬੰਧਨਾਂ ਨੂੰ ਕੱਟ ਕੇ ਮਨ ਨੂੰ ਪਵਿੱਤਰ ਕਰ ਦਿੰਦਾ। ਉਸ ਵਾਹਿਗੁਰੂ ਜੀ ਨੂੰ ਧਿਆਈਏ, ਕਿਉਂਕਿ ਖਾਲਸਾ ਜੀ ਉਹਨੂੰ ਜਪਿਆਂ ਹੀ ਆਨੰਦ ਆਉਂਦਾ ਹੈ। ਨਾਨਕ ਪ੍ਰਭ ਅਬਿਨਾਸੀ ਤਾ ਕੀ ਸੇਵ ਨਾ ਬਿਰਥੀ ਜਾਸੀ। ਉਹ ਪਰਮੇਸ਼ਰ ਸਦਾ ਅਬਿਨਾਸੀ ਹੈ, ਉਧਾਰ ਚਿੱਤ ਹੈ, ਉਹਨੂੰ ਭਾਈ ਸੇਵੀਏ, ਉਹਨੂੰ ਚੇਤੇ ਕੀਤਿਆਂ, ਉਹਦੀ ਸੇਵਾ ਕੀਤਿਆਂ ਖਾਲਸਾ ਜੀ ਬਿਰਥੀ ਨਹੀਂ ਜਾਂਦੀ। ਅਨੰਦ ਕਰੇ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਜਿਸ ਵਾਹਿਗੁਰੂ ਜੀ ਦਾ ਨਾਮ ਜਪ ਕੇ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ, ਉਹਨੂੰ ਯਾਦ ਕਰੀਏ ਤੇ ਆਨੰਦ ਵਿੱਚ ਖਾਲਸਾ ਜੀ ਉਹਦੇ ਸੇਵਕ ਬਣੇ ਰਹੀਏ। ਮਹਾਰਾਜ ਸੱਚੇ ਪਾਤਸ਼ਾਹ ਇਹੀ ਸੋਝੀ ਦਿੰਦੇ। ਇੰਨਾ ਸੁੰਦਰ ਸਰੂਪ ਸਾਨੂੰ ਮਿਲਦਾ ਹੈ ਮਾਂ ਦੇ ਪੇਟ ਵਿੱਚ, ਉਸ ਵਾਹਿਗੁਰੂ ਨੂੰ ਨਾ ਵਿਸਾਰੀਏ ਜਿਨੇ ਸਾਨੂੰ ਘੜਿਆ ਹੈ। ਸੋ ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੇ ਹੱਡ ਬੀਤੀ ਜਿਹੜੀ ਆਈ ਹੈ, ਥੋੜੀ ਜਿਹੀ ਲੰਬੇਰੀ ਵੀ ਹੈ ਖਾਲਸਾ ਜੀ, ਵਿੱਚੋਂ ਵਿੱਚੋਂ ਸੁਣਾ ਦਿੰਨਾ ਹਾਂ ਕਿ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ ਸ਼ਹੀਦਾਂ ਦੇ ਸਥਾਨ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਖਾਲਸਾ ਜੀ ਇਹ ਕੋਈ ਬਹੁਤ ਪੁਰਾਣਾ ਉਹਨਾਂ ਦੇ ਨਾਲ ਇਹ ਕੋਈ ਹੁੰਦਾ ਸੀ ਉਸ ਪਰਿਵਾਰ ਦੇ ਵਿੱਚ, ਤੇ ਉਹਨਾਂ ਨੇ ਦੱਸਣਾ ਕੀਤਾ, ਦੋਵੇਂ ਵੀਰ ਜੀ ਹੁਣੀ ਤੇ ਭੈਣ ਹੁਣਾਂ ਨੇ ਦੱਸਣਾ ਕੀਤਾ ਕਿ baba deep singh ਸਾਹਿਬ ਦੇ ਸਥਾਨੇ ਤੇ ਜਦੋਂ ਦਾ ਅਸੀਂ ਸ਼ੁਰੂ ਕੀਤਾ ਜਾਣਾ, ਜਾਂ baba noudh singh ਸਾਹਿਬ ਤੇ ਸੁਣ ਸੁਣ ਕੇ ਬਾਅਦ ਚ ਸਾਨੂੰ ਪਤਾ ਲੱਗਾ ਕਿ baba noudh singh ਸਾਹਿਬ ਵੀ ਸ਼ਹੀਦ ਨੇ, ਫਿਰ ਅਸੀਂ ਉੱਥੇ ਜਾਣਾ ਸ਼ੁਰੂ ਕੀਤਾ, ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਣਾ ਸ਼ੁਰੂ ਕੀਤਾ ਤੇ ਸਾਡੇ ਘਰ ਦੇ ਰੰਗ ਢੰਗ ਬਦਲ ਗਏ। ਉਹ ਕੀ ਦੱਸਦੇ ਖਾਲਸਾ ਜੀ, ਬਹੁਤ ਪੁਰਾਣੀ ਗੱਲ ਨਾਲ ਦੱਸਦੇ। ਉਹ ਕਹਿੰਦੇ ਕਿ ਜਿਹੜੇ ਉਹ ਵੀਰ ਜੀ ਇਹਨਾਂ ਨੇ ਸੁਣਾਉਣਾ ਕੀਤਾ, ਉਹਨਾਂ ਤੇ ਉਹ ਅਸਰ ਹੋਇਆ ਬਾਣੀ ਦਾ, ਉਹਨਾਂ ਤੇ ਅਸਰ ਹੋਇਆ ਸ਼ਹੀਦਾਂ ਸਿੰਘਾਂ ਦਾ, ਤੇ ਉਹਨਾਂ ਨੇ ਆਪਣੀ ਜਿਹੜੀ ਹੱਡ ਬੀਤੀ ਖਾਲਸਾ ਜੀ ਦੱਸੀ। ਉਹ ਕਹਿੰਦੇ ਕਿ ਸਾਡੇ ਪਰਿਵਾਰ ਦੇ ਵਿੱਚ ਨਾ ਜਿੱਦਾਂ ਖਾਲਸਾ ਜੀ ਕਈ ਪਿੰਡਾਂ ਦੇ ਵਿੱਚ ਅੱਲ ਵੱਜ ਜਾਂਦੀ, ਤੇ ਉਹੀ ਅੱਲ ਫਿਰ ਅੱਗੇ ਚੱਲਦੀ, ਨਾਮ ਅੱਗੇ ਚੱਲਦਾ। ਐਵੇਂ ਖਾਲਸਾ ਜੀ ਇਹ ਵੀ ਹੱਡ ਬੀਤੀ ਆਈ ਆ। ਕਈਆਂ ਪਰਿਵਾਰਾਂ ਦੇ ਵਿੱਚ ਨਾ ਕੋਈ ਮਾੜੀ ਸ਼ਕਤੀ ਦਾ ਪ੍ਰਭਾਵ ਹੁੰਦਾ ਪੁਰਾਣਾ, ਤੇ ਉਹ ਖਾਲਸਾ ਜੀ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ। ਕਈ ਖਾਲਸਾ ਜੀ ਆਮ ਤੁਸੀਂ ਸੁਣੇ ਹੋਵੋਗੇ, ਜਿਨ੍ਹਾਂ ਦੀ ਅੱਲ ਪਈ ਹੁੰਦੀ ਉਹਨਾਂ ਨੂੰ ਕਮਲੇ ਆਖਿਆ ਜਾਂਦਾ। ਕਮਲਿਆਂ ਦਾ ਮਤਲਬ ਹੁੰਦਾ ਉਹਨਾਂ ਦਾ ਪਰਿਵਾਰ ਦੇ ਵਿੱਚੋਂ ਇੱਕ ਕੋਈ ਕਮਲਾ ਹੋਇਆ ਹੁੰਦਾ ਕੋਈ ਪੁਰਾਣੀ ਚੀਜ਼ ਕਰਕੇ, ਉਹ ਫਿਰ ਗਾਂਹ ਦੀ ਗਾਂਹ ਖਾਲਸਾ ਜੀ ਉਹਨਾਂ ਦੇ ਟੱਬਰਾਂ ਦੇ ਵਿੱਚ ਹੀ ਤੁਰਿਆ ਆਉਂਦਾ। ਜਿਵੇਂ ਦਾਸ ਦੀ ਨਿਗਾਹ ਵਿੱਚ ਵੀ ਇੱਕ ਸੀ ਖਾਲਸਾ ਜੀ, ਉਹਨਾਂ ਦੇ ਘਰ ਵਿੱਚ ਹਰ ਇੱਕ ਜਿਹੜਾ ਜਵਾਨ ਪੁੱਤ ਮਰਦਾ ਹੀ ਮਰਦਾ। ਬਹੁਤ ਪੁਰਾਣੀਆਂ ਪੀੜ੍ਹੀਆਂ ਤੋਂ ਚੱਲਦਾ, ਕੁਆਰਾ ਮੁੰਡਾ ਮਰਦਾ, ਹਰ ਵਾਰ ਮਰਦਾ, ਉਹ ਹਰ ਪੀੜ੍ਹੀ 'ਚ ਚੱਲਦਾ। ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਲੀਲਾ ਕਰਕੇ, ਕੋਈ ਪੁਰਾਣੇ ਕੀਤੇ ਕਰਮਾਂ ਕਰਕੇ ਜਾਂ ਖਾਲਸਾ ਜੀ ਮਾੜੀ ਕੋਈ ਸ਼ਕਤੀ ਦੇ ਪ੍ਰਭਾਵ ਵਿੱਚ ਆ ਕੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਸੋ ਇਹ ਖਾਲਸਾ ਜੀ ਵੀਰ ਨੇ ਸੁਣਾਉਣਾ ਕੀਤਾ ਵੀ ਸਾਡੇ ਨਾ ਜਿੱਦਾਂ ਪੜਦਾਦਾ ਸੀ ਜਿਹੜਾ, ਉਹ ਤੋਂ ਪਹਿਲਾਂ ਦੀ ਵੀ ਇਹ ਚੱਲਦੀ ਆਉਂਦੀ, ਪਾਕਿਸਤਾਨ ਬਣਨ ਤੋਂ ਪਹਿਲਾਂ ਦੀਆਂ ਗੱਲਾਂ ਖਾਲਸਾ ਜੀ। ਉਹ ਕਹਿੰਦਾ ਵੀ ਸਾਡੇ ਨਾ ਜਦੋਂ ਸਾਡਾ ਇੱਕ ਪਰਿਵਾਰ ਦੇ ਵਿੱਚ ਜੀ ਜਦੋਂ ਵਿਆਹਿਆ ਜਾਂਦਾ ਤੇ ਉਸ ਤੋਂ ਬਾਅਦ ਨਾ ਉਹਦੀ ਖੱਬੀ ਲੱਤ ਕਿ ਪਤਾ ਨਹੀਂ ਸੱਜੀ ਲੱਤ ਦੇ ਉੱਤੇ ਇੱਕ ਇਹੋ ਜਿਹੀ ਖਾਲਸਾ ਜੀ ਖਾਰਸ਼ ਨਿਕਲਦੀ ਆ, ਜਿਵੇਂ ਦਦਰੀ ਹੁੰਦੀ ਆ, ਉਹ ਜਿੰਨਾ ਮਰਜ਼ੀ ਉਹਦਾ ਇਲਾਜ ਹੋ ਜਾਵੇ ਉਹ ਠੀਕ ਨਹੀਂ ਹੁੰਦੀ। ਵੀ ਉਹ ਬਿਮਾਰੀ ਨਿਕਲਦੀ ਆ ਇੱਕ, ਪਰ ਹੁੰਦਾ ਉਦੋਂ ਜਦੋਂ ਬੰਦੇ ਦਾ ਵਿਆਹ ਹੋ ਜਾਂਦਾ, ਥੋੜੇ ਚਿਰ ਵਿਆਹ ਤੋਂ ਥੋੜੇ ਚਿਰ ਬਾਅਦ ਉਹ ਚੀਜ਼ ਆਉਂਦੀ ਆਉਂਦੀ ਪਰਿਵਾਰ ਵਿੱਚ। ਜੇ ਪਰਿਵਾਰ ਦੇ ਵਿੱਚ ਉਹ ਬੰਦਾ ਜੀਂਦਾ ਹੈ, ਜਿਹਦੇ ਉੱਤੇ ਹੈਗੀ ਆ, ਫਿਰ ਦੂਜੇ ਨੂੰ ਨਹੀਂ ਆਊਗੀ, ਪਰ ਜਦੋਂ ਉਹ ਮਰ ਜਾਊਗਾ ਫਿਰ ਖਾਲਸਾ ਜੀ ਆਊਗੀ। ਇਦਾਂ ਸੀ, ਇਦਾਂ ਦੀ ਕੋਈ ਉਹਨਾਂ ਨਾਲ ਬੀਤੀ ਸੀ ਇਹ ਗੱਲ। ਉਹਨਾਂ ਨੇ ਦੱਸਿਆ ਵੀ ਸਾਨੂੰ ਪੜਦਾਦੇ ਤੱਕ ਤੇ ਆਪਣੇ ਪਤਾ, ਹੁਣ ਸਾਨੂੰ ਇਹ ਨਹੀਂ ਪਤਾ ਵੀ ਉਹ ਪੁਰਾਣੀ ਕਿੱਥੋਂ ਤੁਰੀ ਆਉਂਦੀ ਆ। ਜਿਵੇਂ ਖਾਲਸਾ ਜੀ ਚੰਗੀ ਚੀਜ਼ ਵੀ ਹੈ ਤੇ ਮਾੜੀ ਵੀ ਹੈ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੇਲੇ ਤੇ ਕਈ ਖਾਲਸਾ ਜੀ ਇਹੋ ਜਿਹੀਆਂ ਅੰਸ਼ ਬੰਸ਼ਾਂ ਉਹਨਾਂ ਸਿੰਘਾਂ ਦੀਆਂ ਚੱਲੀਆਂ ਆ ਰਹੀਆਂ ਜਿਨ੍ਹਾਂ ਨੂੰ ਮਹਾਰਾਜ ਨੇ ਵਰ ਦਿੱਤਾ। ਜਿਵੇਂ ਮੈਨੂੰ ਨਾਂ ਵਿਸਰ ਗਿਆ ਉਸ ਬਿਮਾਰੀ ਦਾ, ਉਹਨੂੰ ਪਤਾ ਨਹੀਂ ਕੀ ਕਹਿੰਦੇ ਆ, ਤੇ ਖਾਲਸਾ ਜੀ ਦਾਸ ਉਹਨਾਂ ਕੋਲ ਗਿਆ ਵੀ ਸੀ, ਉਹਨਾਂ ਦੀ ਅੱਲ ਦੇ ਵਿੱਚ ਹੀ ਆ ਉਹ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਵਰ ਦਿੱਤਾ ਸੀ ਵੀ ਚੰਬਲ, ਜਿਹੜੀ ਚੰਬਲ ਹੁੰਦੀ ਆ ਖਾਲਸਾ ਜੀ, ਸ਼ਾਇਦ ਚੰਬਲ ਉਹਨੂੰ ਕਹਿੰਦੇ ਆ, ਕਿ ਉਹ ਚੰਬਲ ਦਾ ਰੁੱਖ ਸੀ ਜਿਹੜਾ, ਚੰਬਲ ਦਾ ਜਿਹੜਾ ਦੁੱਖ ਹੁੰਦਾ ਖਾਲਸਾ ਜੀ, ਉਹ ਦਦਰੀ ਵਾਂਗੂ ਨਿਕਲਦਾ, ਖਾਰਸ਼ ਬਹੁਤ ਮਾੜੀ ਹੁੰਦੀ ਉਹਦੀ, ਬਹੁਤ ਜ਼ਿਆਦਾ ਖੁਜਲੀ ਹੁੰਦੀ। ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਸੇ ਗੁਰਸਿੱਖ ਨੂੰ ਵਰ ਦਿੱਤਾ ਸੀ, ਉਹਨਾਂ ਦੀ ਅੰਸ਼ ਬੰਸ਼ ਵਿੱਚ ਅੱਜ ਵੀ ਉਹ ਚੀਜ਼ ਹੈ ਖਾਲਸਾ ਜੀ, ਉਹ ਗੁੜ ਛਕਾਉਂਦੇ ਆ ਤੇ ਉਸੇ ਵੇਲੇ ਉਹ ਠੀਕ ਹੋ ਜਾਂਦੀ। ਇਸੇ ਤਰ੍ਹਾਂ ਜਿਵੇਂ ਚੰਗੇ ਵਰ ਨਾਲ ਨਾਲ ਚੱਲੇ ਆਉਂਦੇ ਪੀੜ੍ਹੀ ਦਰ ਪੀੜ੍ਹੀ, ਇਦਾਂ ਖਾਲਸਾ ਜੀ ਸ਼ਰਾਪ ਵੀ ਚੱਲੇ ਆਉਂਦੇ ਕਈ। ਤੇ ਉਹ ਵੀਰ ਨੇ ਇਦਾਂ ਸੁਣਾਉਣਾ ਕੀਤਾ ਵੀ ਸਾਡੇ ਨਾਲ ਇਦਾਂ ਹੁੰਦੀ ਸੀ। ਤੇ ਖਾਲਸਾ ਜੀ ਉਹ ਦਿੱਲੀ ਤੋਂ ਪਰੇ ਸਾਈਡ ਕਿਤੇ ਰਹਿੰਦੇ ਆ, ਪਹਿਲਾਂ punjab 'ਚ ਸੀਗੇ, ਬਾਅਦ 'ਚ ਉਧਰ ਕਾਰੋਬਾਰ ਉਹਨਾਂ ਦਾ ਹੋ ਗਿਆ ਤੇ ਉਧਰ ਹੀ ਚਲੇ ਗਏ। ਤੇ ਉਹ ਦੱਸਦੇ ਆ ਵੀ ਅਸੀਂ ਇਹ ਤੰਗ ਸੀ ਇਹ ਚੀਜ਼ ਤੋਂ ਵੀ ਸਾਡੇ ਪਰਿਵਾਰ ਵਿੱਚ ਇਹ ਆਉਂਦੀ ਆਉਂਦੀ ਆ, ਵੀ ਚਾਹੇ ਚਾਚੇ ਤਾਇਆਂ ਦੇ ਵਿੱਚ ਕਿਸੇ ਤੇ ਚੱਲ ਜੇ ਜਾਂ ਆਪਣੇ ਸਾਡੇ ਪਰਿਵਾਰ 'ਚ, ਮਤਲਬ ਸਾਡੇ ਖੂਨ 'ਚ ਘੁੰਮਦੀ ਆ ਉਹ, ਵੀ ਉਹ ਇੱਕ ਲੱਤ ਦੇ ਉੱਤੇ ਨਿਕਲ ਆਉਂਦੀ ਆ ਖਾਲਸਾ ਜੀ, ਫਿਰ ਉਹ ਰਾਤ ਰਾਤ ਬੰਦਾ ਸੌਂਦਾ ਨਹੀਂ। ਸਾਡੇ ਪੜਦਾਦੇ ਨੂੰ ਸੀ, ਫਿਰ ਸਾਡੇ ਗਾਂਹ ਜਿਹੜਾ ਪੜਦਾਦੇ ਜਿੱਦਾਂ ਸਾਡਾ ਤਾਇਆ ਲੱਗਦਾ ਸੀ ਦਾਦਾ, ਉਹ ਉਹਨੂੰ ਸੀ, ਫਿਰ ਸਾਡੇ ਪਰਿਵਾਰ ਦੇ ਵਿੱਚ ਆ ਗਈ। ਇਦਾਂ ਉਹ ਵੀਰ ਕਹਿੰਦਾ ਅਸੀਂ ਬਹੁਤ ਡਰਦੇ ਹਾਂ ਵੀ ਇਹ ਪਤਾ ਨਹੀਂ ਕਿਹਨੂੰ ਹੋ ਜਾਣੀ ਆ, ਵੀ ਇਹ ਹੁੰਦੀ ਆ ਜਦੋਂ ਬੰਦਾ ਮਰ ਜਾਂਦਾ।
ਕਹਿੰਦੇ ਮੇਰੀ ਮਾਤਾ ਨੇ ਨਾ, ਜਦੋਂ ਮੈਂ ਹੋਇਆ ਤੇ ਮੇਰੀ ਮਾਤਾ ਜਿਹੜੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੈ, ਤੇ ਉਹਨੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਹਮੇਸ਼ਾ ਹੀ ਸ਼ੁਰੂ ਤੋਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਜਾਂਦੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਜਾਣਾ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸਥਾਨਾ ਹੈ ਜਿੱਥੇ ਖਾਲਸਾ ਜੀ ਬੁੰਗਾ ਹੈ, ਉੱਥੇ ਬੜੀ ਸੇਵਾ ਕਰਨੀ, ਝਾੜੂ ਦੇਣਾ ਤੇ ਉੱਥੇ ਹੀ ਬੜੀ ਸੇਵਾ ਨਿਭਾਉਣੀ, ਉੱਥੇ ਬਹਿ ਕੇ ਬਾਣੀ ਸੁਣਨੀ, ਉੱਥੇ ਬਹਿ ਕੇ ਆਸਣ ਲਾਉਣਾ, ਇਵੇਂ ਬਹੁਤ ਮਾਤਾ ਨੇ ਸੇਵਾ ਕੀਤੀ। ਕਹਿੰਦੇ ਜਦੋਂ ਮਾਤਾ ਸਾਡੇ ਪਰਿਵਾਰ ਵਿੱਚ ਵਿਆਹੀ ਆਈ, ਸਾਡੇ ਪਰਿਵਾਰ ਦੇ ਵਿੱਚ ਇਹ ਪਤਾ ਲੱਗਾ ਵੀ ਇੱਕ ਬਿਮਾਰੀ ਜਿਹੜੀ ਆਉਂਦੀ ਹੈ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ। ਤੇ ਉਹ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਮੈਂ ਹੋਇਆ, ਵੀਰ ਕਹਿੰਦਾ ਜਦੋਂ ਮੇਰਾ ਜਨਮ ਹੋਇਆ ਤੇ ਉਦੋਂ ਸਾਡੇ ਪਰਿਵਾਰ ਦੇ ਵਿੱਚ ਸੀ ਉਹ, ਮੇਰੇ ਦਾਦੇ ਨੂੰ ਸੀ। ਤੇ ਉਸ ਤੋਂ ਬਾਅਦ ਦਾਦਾ ਸਾਡਾ ਜੀਂਦਾ ਸੀ, ਮੈਂ ਆਪਣੇ ਅੱਖੀਂ ਉਹ ਦੇਖਿਆ ਵੀ ਉਹ ਬਹੁਤ ਵਿਚਾਰਾ ਰੋਂਦਾ ਹੀ ਹੁੰਦਾ ਸੀ, ਬਹੁਤ ਤੰਗ ਸੀ ਤੇ ਬਾਣੀ ਵੀ ਪੜ੍ਹਦਾ ਸੀ, ਪਰ ਉਹ ਕੁਦਰਤੀ ਉਹ ਵਾਹਿਗੁਰੂ ਦੀ ਮੌਜ, ਕੋਈ ਪੁਰਾਣਾ ਸਰਾਪ ਜਿਹੜਾ ਚੰਬੜਿਆ ਹੋਇਆ ਉਹ ਠੀਕ ਨਹੀਂ ਸੀ ਹੁੰਦਾ। ਫਿਰ ਉਹ ਵੀਰ ਦੱਸਦਾ ਕਿ ਜਦੋਂ ਮੇਰਾ ਵਿਆਹ ਹੋਇਆ ਨਾ ਤੇ ਮੇਰੇ ਬਾਪੂ ਨੂੰ, ਜਦੋਂ ਦਾਦਾ ਪੂਰਾ ਹੋ ਗਿਆ ਤੇ ਬਾਪੂ ਨੂੰ ਤੇ ਆਈ 3 ਕੁ ਸਾਲ ਰਹੀ ਤੇ ਬਾਪੂ ਵੀ ਸਾਡਾ ਪੂਰਾ ਹੋ ਗਿਆ। ਉਸ ਤੋਂ ਬਾਅਦ ਮੇਰਾ ਵਿਆਹ ਹੋਏ ਨੂੰ ਅਜੇ 1.5 ਕੁ ਸਾਲ ਹੋਇਆ ਸੀ ਤੇ ਮੇਰੀ ਲੱਤ ਦੇ ਉੱਤੇ ਦਾਣੇ ਨਿਕਲਣੇ ਸ਼ੁਰੂ ਹੋ ਗਏ ਸੀ। ਉਹ ਵੀਰ ਦੱਸਦਾ ਵੀ ਲੱਤ ਦੇ ਉੱਤੇ ਦਾਣੇ ਚਿੱਟੇ ਮੂੰਹ ਵਾਲੀਆਂ ਜਿੱਦਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਸੀ ਤੇ ਮੇਰੀ ਮਾਤਾ ਨੇ ਮੈਨੂੰ ਇੱਕ ਗੱਲ ਕਹੀ ਕਿ ਪੁੱਤ, ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਤੇ ਮਹਾਰਾਜ ਗੁਰੂ ਰਾਮਦਾਸ ਵਰਗਾ ਕੋਈ ਗੁਰੂ ਨਹੀਂ, ਤੇ ਇਹ ਰੋਗ ਜਿਹੜੇ ਹੁੰਦੇ ਨੇ, ਜਿਹੜੇ ਆਪਾਂ ਨੂੰ ਕਲੰਕ ਵਾਗ ਲੱਗੇ ਨੇ, ਆਪਾਂ ਮਹਾਰਾਜ ਦੇ ਦਰੋਂ ਠੀਕ ਕਰਾਉਣੇ ਨੇ। ਤੇ ਉਹ ਵੀਰ ਕਹਿੰਦਾ ਮੇਰੀ ਮਾਤਾ ਨੇ ਬੜੇ ਪਾਠ ਜਾਪ ਉਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਕਰਨੇ, ਸੇਵਾ ਕਰਨੀ, ਤੇ ਉਹਨੇ ਇਹੋ ਹੀ ਕਹਿਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਹੁਣ ਸਾਡੇ ਘਰੋਂ ਇਹ ਬਿਮਾਰੀ ਕੱਢ ਦਿਓ, ਮਹਾਰਾਜ ਸਾਨੂੰ ਬਖਸ਼ ਦਿਓ, ਜੇ ਸਾਡੇ ਪਰਿਵਾਰ ਕੋ, ਸਾਡੇ ਪੀੜ੍ਹੀ ਕੋਲੋਂ ਜਾਂ ਇਸ ਖੂਨ ਕੋਲੋਂ ਕੋਈ ਗਲਤੀ ਹੋਈ ਆ ਤੇ ਬਖਸ਼ ਦਿਓ। ਤੇ ਉਹ ਵੀਰ ਕਹਿੰਦਾ ਕਿ ਉਹ ਜਿਹੜੇ ਦਾਣੇ ਸੀ ਨਾ, ਉਹ ਜਿੱਦਾਂ ਹੌਲੀ ਹੌਲੀ ਵਧਣੇ ਸ਼ੁਰੂ ਹੋ ਗਏ ਤੇ ਕਹਿੰਦਾ ਮੇਰੇ ਖਾਰਸ਼ ਹੋਣੀ ਸ਼ੁਰੂ ਹੋ ਗਈ। ਉਸ ਦਿਨ ਤੋਂ ਬਾਅਦ ਨਾ ਮੈਂ ਰਾਤ ਇੱਕ ਵਾਰ ਬੰਗਲਾ ਸਾਹਿਬ ਸਾਂ ਦਰਸ਼ਨ ਮੇਲੇ ਕਰਦਾ ਤੇ ਬੰਗਲਾ ਸਾਹਿਬ ਜਿੱਦਾਂ ਰਾਤ ਰਹੇ, ਉੱਥੇ ਸੇਵਾ ਕਰਦੇ ਸਾਂ ਮੁੰਡੇ ਮੁੰਡੇ ਸਾਰੇ, ਤੇ ਮੈਂ ਨਾ ਸੁੱਤਾ ਸਾਂ, ਸੁੱਤਿਆਂ ਮੈਨੂੰ ਸੁਪਨਾ ਆਉਂਦਾ ਵੀ ਜਿੱਥੇ ਮੈਂ ਸੁੱਤਾ ਹਾਂ ਸਰਾਂ ਦੇ ਕੋਲੇ ਸੁੱਤਾ ਬਾਹਰ, ਤੇ ਘੋੜੇ ਤੇ ਸਿੰਘ ਆਉਂਦੇ ਨੇ ਬਾਣਿਆਂ ਵਾਲੇ ਤੇ ਆ ਕੇ ਮੈਨੂੰ ਬਚਨ ਕਰਦੇ ਵੀ ਸਾਡੇ ਸਥਾਨ ਤੇ ਸੇਵਾ ਕਰਿਆ ਕਰ ਆ ਕੇ, ਵੀ ਆਹ ਬਿਮਾਰੀ ਤੇਰੀ ਇਹ ਤੋਂ ਗਾਂਹ ਨਹੀਂ ਵਧੂਗੀ, ਰਹੂਗੀ ਤੈਨੂੰ ਜ਼ਰੂਰ ਪਰ ਤੈਨੂੰ ਦੁੱਖ ਨਹੀਂ ਦਊਗੀ, ਇਹ ਤੋਂ ਗਾਂਹ ਨਹੀਂ ਵਧੂਗੀ। ਤੇ ਜੇ ਤੂੰ ਸੇਵਾ ਕਰਦਾ ਰਿਹਾ, ਜੇ ਤੂੰ ਖਰਾ ਹੋਇਆ, ਜੇ ਸੇਵਾ ਕਰਦੇ ਰਹੋਗੇ ਤੇ ਫਿਰ ਉਸ ਤੋਂ ਇਹ ਬਿਮਾਰੀ ਜਿਹੜੀ ਤੁਹਾਡੇ ਘਰੋਂ ਜੜ੍ਹੋਂ ਕੱਢ ਦਵਾਂਗੇ। ਇਹ ਸੁਪਨੇ ਦੇ ਵਿੱਚ ਬਚਨ ਹੋਇਆ। ਮੈਂ ਆਪਣੀ ਮਾਤਾ ਨੂੰ ਦੱਸਿਆ, ਮਾਤਾ ਨੇ ਕਿਹਾ ਵੀ ਪੁੱਤ ਕੌਣ ਸੀ, ਕਿੱਦਾਂ ਦੇ ਸੀ, ਸਾਰਾ ਸਰੂਪ ਦੱਸਿਆ। ਤੇ ਮੇਰੀ ਮਾਤਾ ਕਹਿਣ ਲੱਗੀ ਵੀ ਉਹ ਬਾਬਾ ਦੀਪ ਸਿੰਘ ਸਾਹਿਬ ਆ।
ਭਰੋਸਾ ਬੱਝ ਗਿਆ ਤੇ ਖਾਲਸਾ ਜੀ ਦਿੱਲੀ ਤੋਂ ਹਰ ਸ਼ਨੀਵਾਰ ਆਉਣਾ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਰਹਿਣਾ, ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਸੇਵਾ ਕਰਨੀ। ਤੇ ਮਹਾਰਾਜ ਦੀ ਕਿਰਪਾ ਨਾਲ 3 ਸਾਲ ਲਗਾਤਾਰ ਜਦੋਂ ਮੈਂ ਆਇਆ, ਜਿਹੜੀ ਉਹ ਮੇਰੀ ਖਾਰਸ਼ ਸੀ ਬਿਲਕੁਲ ਬੰਦ ਹੋ ਗਈ। ਫਿੰਸੀਆਂ ਜ਼ਰੂਰ ਮੇਰੇ, ਜਿੱਦਾਂ ਜ਼ਖਮ ਜ਼ਰੂਰ ਮੇਰੀ ਲੱਤ ਤੇ ਸੀ, ਪਰ ਨਾ ਜ਼ਖਮ ਦੇ ਵਿੱਚ ਦਰਦ ਹੁੰਦੀ ਸੀ, ਨਾ ਜ਼ਖਮ ਵਿੱਚ ਖਾਰਸ਼ ਹੁੰਦੀ ਸੀ। ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਮੈਨੂੰ ਕੋਈ ਦੁੱਖ ਹੈ। ਤੇ ਐਡੀ ਮਹਾਰਾਜ ਦੀ ਕਿਰਪਾ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਐਸੀ, ਤੇ ਮੈਂ ਸੇਵਾ ਕਰਨ ਆਉਂਦਾ ਰਿਹਾ, ਜਿੰਨਾ ਚਿਰ ਆਉਂਦਾ ਰਿਹਾ ਕਦੇ ਲੱਤ 'ਚ ਦਰਦ ਨਹੀਂ ਹੋਈ। ਤੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰੂ ਦੀ ਦਇਆ ਹੋਈ। ਤੇ ਉਸ ਤੋਂ ਬਾਅਦ ਕਹਿੰਦੇ ਮੈਂ ਇੱਕ ਵਾਰ ਨਾ ਕੋਈ ਸਾਨੂੰ ਕਾਰਜ ਪੈ ਗਿਆ ਤੇ ਮੇਰੇ ਕੋਲੇ ਸ਼ਨੀਵਾਰ ਆ ਨਹੀਂ ਹੋਇਆ ਉੱਥੋਂ। ਕਹਿੰਦਾ ਜਿਸ ਦਿਨ ਮੈਂ ਸ਼ਨੀਵਾਰ ਨਹੀਂ ਆਇਆ ਨਾ, ਉਸੇ ਰਾਤ ਮੇਰੇ ਲੱਤ 'ਚ ਦਰਦ ਸ਼ੁਰੂ ਹੋਈ, ਉਹ ਖਾਰਸ਼ ਸ਼ੁਰੂ ਹੋਈ ਬਹੁਤ ਜ਼ਿਆਦਾ। ਤੇ ਕਹਿੰਦੇ ਜਦੋਂ ਸ਼ੁਰੂ ਹੋਈ ਤੇ ਮੈਂ ਭੁੱਲ ਬਖਸ਼ਾਈ ਤੇ ਰਾਤ ਫਿਰ ਉੱਥੋਂ ਚੱਲਿਆ ਮਹਾਰਾਜ ਦੇ ਘਰ ਨੂੰ, ਆ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ, ਸਵੇਰੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਅਰਦਾਸ ਕੀਤੀ ਕਿ ਮਹਾਰਾਜ ਅੱਜ ਤੋਂ ਬਾਅਦ ਨਹੀਂ ਵਿਸਰਦਾ। ਤੇ ਉਹ ਵੀਰ ਕਹਿੰਦਾ ਵੀ ਮੈਂ ਉਦੋਂ ਤੋਂ ਆਉਣਾ ਤੇ ਅੱਗੇ ਮੇਰਾ ਦੁੱਖ ਨਹੀਂ ਵਧਿਆ, ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ। ਸਾਡੇ ਪੀੜ੍ਹੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਸੀ ਤੇ ਸ਼ਹੀਦਾਂ ਨੇ ਮਿਹਰਾਂ ਵਰਤਾਤੀਆਂ ਤੇ ਉਹ ਜਿਹੜਾ ਦੁੱਖ ਸੀ ਉੱਥੇ ਦਾ ਉੱਥੇ ਰੁਕ ਗਿਆ। ਤੇ ਹੁਣ ਖਾਲਸਾ ਜੀ ਉਹਦੀ ਐਸੀ ਸ਼ਰਧਾ ਹੈ ਵੀਰ ਦੀ, ਤੇ ਉਹ ਵੀਰ ਨੇ ਇੱਥੋਂ ਤੱਕ ਵੀ ਦੱਸਿਆ ਵੀ ਜਦੋਂ ਮੈਂ ਚਿੱਤ ਮੇਰਾ ਕਰੇ ਤੇ ਮੈਂ ਧਿਆਨ ਧਰਾਂ ਤੇ ਮੈਨੂੰ ਦਰਸ਼ਨ ਸੁਪਨੇ ਵਿੱਚ ਸ਼ਹੀਦਾਂ ਦੇ ਹੋ ਜਾਂਦੇ, ਜਦੋਂ ਮੇਰਾ ਮਨ ਹੋਵੇ ਤੇ ਮੈਨੂੰ ਦਰਸ਼ਨ ਮੇਲੇ ਹੋ ਜਾਂਦੇ, ਮੈਂ ਸੁਰਤੀ ਕਰਕੇ ਇੱਥੇ ਆ ਜਾਂਦਾ ਸ਼ਹੀਦਾਂ ਸਾਹਿਬ ਦਰਸ਼ਨ ਕਰਨ ਤੇ ਮੇਰੀ ਲੱਤ ਬਿਲਕੁਲ ਠੀਕ ਹੈ। ਤੇ ਮਹਾਰਾਜ ਦੀ ਕਿਰਪਾ ਵਰਤੀ। ਤੇ ਉਹ ਵੀਰ ਕਹਿੰਦਾ ਵੀ ਮੈਂ ਨਾ ਤੁਹਾਡੀਆਂ ਵੀਡੀਓ ਸੁਣੀਆਂ YouTube ਦੇ ਉੱਤੇ। ਖਾਲਸਾ ਜੀ ਹੱਡ ਬੀਤੀ ਤਾਂ ਪੁਰਾਣੀ ਹੈ, ਪਰ ਉਹ ਦਾਸ ਦੀਆਂ ਕਿਤੇ ਸੁਣ ਲਈਆਂ ਹੋਣੀਆਂ, ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਆਪਾਂ ਬੋਲਦੇ ਹਾਂ ਤੇ ਸੰਗਤਾਂ ਕੋਲੇ ਪਹੁੰਚਦੀਆਂ ਨੇ। ਉਹ ਕਿਸੇ ਨੇ ਖਾਲਸਾ ਜੀ ਉਸ ਵੀਰ ਨੂੰ ਦੱਸੀ ਵੀ ਇਦਾਂ ਹੱਡ ਬੀਤੀਆਂ ਸੁਣਾਉਂਦੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਦੀਆਂ, ਤੂੰ ਵੀ ਸੁਣਿਆ ਕਰ। ਤੇ ਉਹ ਕਹਿੰਦਾ ਜਦੋਂ ਮੈਂ ਸੁਣਨਾ ਸ਼ੁਰੂ ਕੀਤਾ ਉੱਥੇ ਮੈਨੂੰ ਸ਼ਹੀਦੀ ਦੇਗ ਬਾਰੇ ਪਤਾ ਲੱਗਾ, ਮੈਂ ਸ਼ਹੀਦੀ ਦੇਗ ਕਰਵਾਈ, ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਬਾਰੇ ਪਤਾ ਲੱਗਾ, ਮੈਂ ਉੱਥੇ ਵੀ ਗਿਆ, ਦਰਸ਼ਨ ਕੀਤੇ। ਤੇ ਕਹਿੰਦਾ ਵੀ ਮੈਂ ਜਦੋਂ ਸ਼ਹੀਦੀ ਦੇਗ ਕਰਵਾਈ ਨਾ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਤੇ ਕਹਿੰਦਾ ਮੇਰੇ ਕੋਲ 2100 ਰੁਪਈਆ ਸੀ, ਮੈਂ 2100 2200 ਰੁਪਏ ਦੀ ਸ਼ਹੀਦੀ ਦੇਗ ਲੈ ਕੇ ਉੱਥੋਂ ਰਸਤ ਲੈ ਕੇ ਤੇ ਅਰਦਾਸ ਕਰਵਾਤੀ, ਪਰਚੀ ਪਾ ਕੇ ਸਾਰਾ ਕੁਝ ਉੱਥੋਂ ਪੁੱਛ ਕੇ। ਕਹਿੰਦੇ ਜਦੋਂ ਮੈਂ ਵਾਪਸ ਆਇਆ ਦੂਜੇ ਕਿ ਤੀਜੇ ਦਿਨ ਮੈਨੂੰ ਸੁਪਨਾ ਆਉਂਦਾ ਕਿ ਫਿਰ ਮੈਨੂੰ ਦਰਸ਼ਨ ਹੁੰਦੇ ਉਹਨਾਂ ਘੋੜੇ ਵਾਲੀਆਂ ਫੌਜਾਂ ਦੇ, ਘੋੜਿਆਂ ਤੇ ਚੜੀਆਂ ਹੋਈਆਂ। ਕਹਿੰਦੇ ਜਾ ਭਲਿਆ, ਤੇਰੇ ਘਰੋਂ ਇਹ ਜਿਹੜਾ ਦਲਿੱਦਰ ਵਾ, ਤੁਹਾਨੂੰ ਕਲੰਕ ਲੱਗਾ ਹੋਇਆ, ਪੀੜ੍ਹੀ ਦਰ ਪੀੜ੍ਹੀ ਚੱਲਦਾ ਸੀ, ਹੁਣ ਨਹੀਂ ਹੋਊਗਾ, ਹੁਣ ਨਹੀਂ ਹੋਊਗਾ, ਗੁਰੂ ਨਾਨਕ ਸਾਹਿਬ ਦਾ ਘਰ ਨਾ ਛੱਡਿਓ। ਜਿੰਨਾ ਚਿਰ ਗੁਰੂ ਨਾਨਕ ਸਾਹਿਬ ਦੇ ਘਰ ਨਾਲ ਜੁੜੇ ਰਹੋਗੇ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰਦੇ ਰਹੋਗੇ, ਤੁਹਾਡੇ ਘਰੇ ਰੋਗ ਨਹੀਂ ਆਵੇਗਾ। ਤੇ ਖਾਲਸਾ ਜੀ ਉਹ ਵੀਰ ਨੇ ਸੁਣਾਉਣਾ ਕੀਤਾ ਕਿ ਮਹਾਰਾਜ ਦੀ ਕਿਰਪਾ ਨਾਲ ਉਹ ਜਿਹੜੀਆਂ ਮੇਰੇ ਲੱਤ ਦੇ ਉੱਤੇ ਫਿੰਸੀਆਂ ਸੀ ਜਾਂ ਦਾਗ ਸੀ, ਉਹ ਵੀ ਹੌਲੀ ਹੌਲੀ ਖਤਮ ਹੋ ਗਏ ਸੀ, ਉਹ ਵੀ ਬਿਲਕੁਲ ਠੀਕ ਹੋ ਗਿਆ ਸੀ। ਤਾਂ ਅਸੀਂ ਫਿਰ ਸਾਰੇ ਪਤਾ ਕੀਤਾ, ਜਿੱਦਾਂ ਇੱਕ ਪਰਿਵਾਰ ਸਾਡਾ ਜਿਹੜਾ ਉਹ ਅਬੋਹਰ ਵੱਲ ਰਹਿੰਦਾ ਹੈ, ਅਸੀਂ ਦਿੱਲੀ ਰਹਿੰਦੇ ਆ, ਇੱਦਾਂ ਵੰਡ ਵੰਡ ਕੇ ਮਤਲਬ ਖਿਲਰੇ ਹੋਏ ਆ, ਸਾਰੇ ਆਪੋ ਆਪਣਾ ਬਿਜ਼ਨਸ ਕੰਮ ਕਰਦੇ ਆ। ਇੱਕ ਪਰਿਵਾਰ ਸਾਡਾ ਅਮਰੀਕਾ ਰਹਿੰਦਾ ਤੇ ਕਹਿੰਦਾ ਮੈਂ ਸਾਰਿਆਂ ਨੂੰ ਪੁੱਛਦਾ ਰਹਿੰਦਾ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਕਿਸੇ ਨੂੰ ਕੋਈ ਦਿੱਕਤ ਤਾਂ ਨਹੀਂ ਆਈ। ਕਿਸੇ ਨੂੰ ਕੋਈ ਦਿੱਕਤ ਨਹੀਂ ਖਾਲਸਾ ਜੀ। ਉਹਨਾਂ ਦੇ ਅਗਾਂਹ ਬੱਚੇ ਵੀ ਵਿਆਹੇ ਗਏ, ਸਭ ਕੁਝ ਹੋਇਆ, ਕਿਸੇ ਨੂੰ ਉਹ ਬਾਅਦ ਚ ਰੋਗ ਨਹੀਂ ਆਇਆ, ਨਹੀਂ ਤੇ ਉਹ ਰੋਗ ਸਾਡੇ ਪਰਿਵਾਰ ਵਿੱਚ ਘੁੰਮਦਾ ਸੀ ਪੀੜ੍ਹੀ ਦਰ ਪੀੜ੍ਹੀ। ਸੋ ਇਹ ਸ਼ਹੀਦਾਂ ਦੀ ਕਿਰਪਾ ਵਰਤੀ, ਮਹਾਰਾਜ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਵੇਖੋ ਖਾਲਸਾ ਜੀ, ਸਦੀਆਂ ਪੁਰਾਣਾ ਕੋਈ ਰੋਗ ਸੀ, ਸਦੀਆਂ ਪੁਰਾਣਾ ਕੋਈ ਸਰਾਪ ਚੰਬੜਿਆ ਹੋਇਆ ਸੀ ਉਹ ਪਰਿਵਾਰ ਨੂੰ, ਤੇ baba deep singh ਸਾਹਿਬ ਦੇ ਅਸਥਾਨੇ ਤੇ ਆਉਣ ਨਾਲ ਹੀ ਖਾਲਸਾ ਜੀ ਕਿਰਪਾ ਹੋ ਗਈ। ਉਹ ਪਰ ਸਿਦਕ ਹੈ ਉਸ ਮਾਤਾ ਦਾ, ਉਸ ਵੀਰ ਦੀ ਮਾਤਾ ਦਾ, ਜਿਹਨੇ ਬਾਣੀ ਪੜ੍ਹੀ, ਜਿਹਨੇ ਨਾਮ ਜਪਿਆ, ਜਿਹਨੇ baba deep singh ਸਾਹਿਬ ਦੇ ਘਰ ਜਾ ਜਾ ਕੇ ਸੇਵਾ ਕੀਤੀ। ਤੇ ਫਿਰ ਖਾਲਸਾ ਜੀ ਦਿੱਲੀਓਂ ਉਹ ਮਨੁੱਖ ਵੇਖੋ, ਉਹਦਾ ਪ੍ਰੇਮ ਵੇਖੋ, ਦਿੱਲੀਓਂ ਚੱਲ ਕੇ ਹਰ ਹਫ਼ਤੇ ਆਉਂਦਾ। ਤੇ ਹੁਣ ਖਾਲਸਾ ਜੀ ਮੈਨੂੰ ਪੁੱਛਿਆ, ਮੈਂ ਕਿਹਾ ਹੁਣ ਤੁਸੀਂ ਕਿੱਦਾਂ ਆਉਂਦੇ ਆ? ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਮੈਂ ਨਾ ਉਹਨਾਂ ਫੌਜਾਂ ਨੂੰ ਹੀ ਪੁੱਛ ਲੈਣਾ ਕਿ ਬਾਬਾ ਜੀ ਮੈਂ ਅੱਜ ਨਹੀਂ ਆ ਸਕਦਾ, ਮੈਂ ਕਿੱਦਣ ਆਵਾਂ? ਤੇ ਕਹਿੰਦਾ ਮੈਨੂੰ ਸੁਪਨੇ 'ਚ ਦਰਸ਼ਨ ਹੋ ਜਾਂਦੇ, ਫਿਰ ਮੈਂ ਉਹਨਾਂ ਨਾਲ ਵਾਰਤਾਲਾਪ ਕਰ ਲੈਣਾ ਤੇ ਮਹੀਨੇ 'ਚ 2 ਵਾਰ ਵੀ ਜਾ ਆਉਣਾ, ਇੱਕ ਵਾਰ ਵੀ ਜਾ ਆਉਣਾ। ਹੁਣ ਮਹਾਰਾਜ ਦੀ ਕਿਰਪਾ ਨਾਲ ਪ੍ਰੇਮ ਬਣਿਆ ਹੋਇਆ ਤੇ ਕਾਰੋਬਾਰ ਵੀ ਚੜ੍ਹਦੀ ਕਲਾ ਵਿੱਚ, ਆਨੰਦ ਮੰਗਲ ਬਣੇ ਹੋਏ ਆ। ਸਤਿਗੁਰ ਦੀ ਕਿਰਪਾ ਨਾਲ ਬਾਣੀ ਵੀ ਕੰਠ ਹੋ ਗਈ, ਬੇਅੰਤ ਬਾਣੀ ਕੰਠ ਹੋ ਗਈ। ਖਾਲਸਾ ਜੀ ਇਹੋ ਜਿਹੀਆਂ ਖੇਡਾਂ ਸੰਸਾਰ ਵਿੱਚ ਵਿਚਰਦੀਆਂ। ਐਡੀ ਮਹਾਰਾਜ ਦੀ ਮਿਹਰ ਹੈ ਸ਼ਹੀਦਾਂ ਸਥਾਨਾਂ ਤੇ, ਐਸੀ ਗੁਰੂ ਕੇ ਲਾਲਾਂ ਵਿੱਚ ਤਾਕਤ ਹੈ, ਐਸੀ ਗੁਰੂ ਕੀ ਬਾਣੀ ਵਿੱਚ ਬਲ ਹੈ, ਜਿਹੜਾ ਚੁਪਹਿਰਾ ਸਾਹਿਬ ਵਿੱਚ ਬੈਠ ਕੇ ਖਾਲਸਾ ਜੀ 5 ਪਾਠ ਸ੍ਰੀ ਜਪਜੀ ਸਾਹਿਬ ਦੇ ਕਰਦਾ ਹੈ, 2 ਚੌਪਈ ਸਾਹਿਬ ਦੇ ਕਰਦਾ ਹੈ, ਸ੍ਰੀ ਸੁਖਮਨੀ ਸਾਹਿਬ ਸੁੱਖਾਂ ਦੀ ਮਣੀ ਦਾ ਜਾਪ ਕਰਦਾ ਹੈ ਤੇ ਆਨੰਦ ਸਾਹਿਬ ਦੀ ਬਾਣੀ ਪੜ੍ਹਦਾ ਹੈ। ਖਾਲਸਾ ਜੀ ਉਹਦੀ ਜ਼ਿੰਦਗੀ ਵਿੱਚ ਸੁੱਖ ਕਿਉਂ ਨਾ ਆਉਣਗੇ? ਉਤੋਂ ਏਡੀ ਬੇਅੰਤ ਸੰਗਤ ਦੇ ਵਿੱਚ, ਐਡੀ ਵਿਸ਼ਾਲ ਸੰਗਤ, ਗੁਰੂ ਕਾ ਰੂਪ, ਅਕਾਲ ਪੁਰਖ ਦਾ ਆਪਣਾ ਰੂਪ, ਜਿੱਥੇ ਪਰਮੇਸ਼ਰ ਦਾ ਵਾਸਾ ਹੈ, ਜਿੱਥੇ ਸ਼ਹੀਦਾਂ ਦਾ ਵਾਸਾ ਹੈ, ਉਹ ਸੰਗਤ ਦੀ ਗੋਦ ਵਿੱਚ ਬੈਠ ਕੇ ਬਾਣੀ ਪੜ੍ਹਨ ਵਾਲੇ ਦੇ ਲੇਖ ਕਿਉਂ ਨਾ ਸਿੱਧੇ ਹੋਣਗੇ ਖਾਲਸਾ ਜੀ। ਮਹਾਰਾਜ ਦਾ ਘਰ ਐਸਾ ਨਿਆਰਾ ਹੈ। ਕੱਲਾ baba deep singh ਸਾਹਿਬ ਦਾ ਦਰ ਨਹੀਂ ਖਾਲਸਾ ਜੀ, ਕੋਈ ਵੀ ਇਹੋ ਜਿਹਾ ਦਰ ਹੋਵੇ ਜਿੱਥੇ ਸੰਗਤ ਬਾਣੀ ਪੜ੍ਹਦੀ ਹੋਵੇ, ਸੰਗਤ ਵਿੱਚ ਬਹਿ ਕੇ ਬਾਣੀ ਪੜ੍ਹਨ ਦਾ ਜੋ ਆਨੰਦ ਹੈ ਉਹ ਵੱਖਰਾ ਆਨੰਦ ਹੈ। ਜਿਵੇਂ ਖਾਲਸਾ ਜੀ ਮਿੰਨਾ ਮਿੰਨਾ ਮੀਂਹ ਪੈਣਾ, ਉਹਦੇ ਨਾਲ ਹੌਲੀ ਹੌਲੀ ਚੀਜ਼ ਤਿਲਕ ਕੇ ਬਾਹਰ ਜਾਂਦੀ ਹੈ। ਜਿਵੇਂ ਖਾਲਸਾ ਜੀ ਕਿਸੇ ਨੇ ਘਰ ਦੀ ਸਫਾਈ ਕਰਨੀ, ਧਰਤੀ ਦੀ ਸਫਾਈ ਕਰਨੀ ਹੈ, ਉਹ ਪਹਿਲਾਂ ਪਾਣੀ ਖੂਹ ਚੋਂ ਕੱਢੇਗਾ, ਫਿਰ ਡੋਲੇਗਾ। ਤੇ ਖਾਲਸਾ ਜੀ ਗੁਰੂ ਕੀ ਸੰਗਤ ਵਿੱਚ ਜਪ ਕਰਨਾ ਐਵੇਂ ਹੈ ਜਿੱਦਾਂ ਇੱਕੋ ਵਾਰ ਹੜ੍ਹ ਆ ਜਾਣਾ ਤੇ ਸਾਰੀ ਦੀ ਸਾਰੀ ਗੰਦਗੀ ਰੋੜ ਕੇ ਲੈ ਜਾਣੀ, ਏਡਾ ਫਲ ਹੈ ਸੰਗਤ ਵਿੱਚ ਬੈਠਣ ਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ। ਜਿਵੇਂ ਖਾਲਸਾ ਜੀ ਪੁਰਾਣੇ ਕਈ ਸਾਧੂ ਕਹਿੰਦੇ ਹੁੰਦੇ ਸੀ, ਕਿਸੇ ਨੂੰ ਪੁੱਛਣਾ ਕਿ ਬਾਬਾ ਜੀ ਸਭ ਤੋਂ ਜ਼ਿਆਦਾ ਫਲ ਕਿਵੇਂ ਪ੍ਰਾਪਤ ਹੁੰਦਾ? ਉਹਨਾਂ ਕਹਿਣਾ ਸਿੱਖਾ ਜੇ ਤੂੰ ਕੱਲੀ ਬਾਣੀ ਆਪ ਪੜ੍ਹਦਾ, ਕੱਲਾ ਬਹਿ ਕੇ ਬਾਣੀ ਪੜ੍ਹਦਾ, ਫਿਰ ਐਵੇਂ ਹੈ ਕਿ ਖੂਹ ਦੇ ਵਿੱਚੋਂ ਬਾਲਟੀ ਸਿੱਟੀ, ਕੱਢੀ ਤੇ ਆਪਣਾ ਇਸ਼ਨਾਨ ਕੀਤਾ, ਆਪਣਾ ਗੁਜ਼ਰਾਨ ਕੀਤਾ।
ਇੰਨਾ ਫਲ। ਤੇ ਜੇ ਖਾਲਸਾ ਜੀ ਦੋ ਜਾਣੇ ਬਹਿ ਕੇ ਕਰਨ ਤੇ ਫਿਰ ਖਾਲਸਾ ਜੀ ਉਹ ਐਵੇਂ ਹੈ ਜਿਵੇਂ ਮੋਟਰ ਚਲਾ ਲੈਣੀ ਜਾਂ ਨਲਕਾ ਗੇੜ ਲੈਣਾ। ਤੇ ਖਾਲਸਾ ਜੀ ਜਦੋਂ ਕਹਿੰਦੇ ਸੰਗਤ ਵਿੱਚ ਬੈਠ ਕੇ ਬਾਣੀ ਪੜ੍ਹੀਏ, ਉਹ ਐਵੇਂ ਹੈ ਜਿਵੇਂ ਨਹਿਰ ਦਾ ਪਾਣੀ ਹੋਵੇ। ਖਾਲਸਾ ਜੀ, ਨਹਿਰ ਦਾ ਪਾਣੀ ਜਿਹੜਾ ਹੈ ਨੱਕਾ ਖਿੱਚੋ ਤੇ ਅੱਧੇ ਖੇਤ ਦੇ ਵਿੱਚ ਵੜ ਜਾਂਦਾ ਤੇ ਅੱਖਾਂ ਵਿੱਚ ਵੇਂਹਦਿਆਂ ਵੇਂਹਦਿਆਂ ਉਹ ਸਾਰੇ ਖੇਤ ਨੂੰ ਸਿੰਜ ਕੇ ਰੱਖ ਦਿੰਦਾ। ਸੰਗਤ ਵਿੱਚ ਬਹਿ ਕੇ ਬਾਣੀ ਜਪਣ ਦਾ ਆਹ ਲਾਭ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਵਰਤਾਉਣੇ। ਖਾਲਸਾ ਜੀ ਹੱਡ ਬੀਤੀ ਸੀ, ਅਦਭੁਤੀ ਸੀ, ਮਹਾਰਾਜ ਦੀ ਕਿਰਪਾ ਸੀ। ਪਤਾ ਨਹੀਂ ਉਹ ਕਿਹੜੀ ਸਦੀ ਦਾ ਉਹਨਾਂ ਨੂੰ ਰੋਗ ਖਾਲਸਾ ਜੀ ਚੰਬੜਿਆ ਹੋਇਆ ਸੀ, ਕਿਹੜੀ ਸਦੀ ਦੀ ਉਹ ਖਾਰਸ਼, ਕਿਹੜੀ ਸਦੀ ਦਾ ਉਹ ਖਾਲਸਾ ਜੀ ਦੁੱਖ ਸੀ ਜਿਹੜਾ ਉਹਨਾਂ ਨੂੰ ਚੰਬੜਿਆ ਹੋਇਆ। ਤੇ ਵੀਰ ਕਹਿੰਦਾ ਕਿ baba deep singh ਸਾਹਿਬ ਨੇ ਸਾਡੇ ਤੇ ਕਿਰਪਾ ਕਰਕੇ ਕੱਟ ਦਿੱਤਾ। ਸੋ ਮਹਾਰਾਜ ਕਿਰਪਾ ਕਰਦੇ ਨੇ ਖਾਲਸਾ ਜੀ, ਜਿਹੜਾ ਪੂਰਨ ਭਰੋਸਾ ਰੱਖਦਾ ਹੈ ਪਾਤਸ਼ਾਹ ਉੱਤੇ, ਪਾਤਸ਼ਾਹ ਉਹਦੇ ਸੁੱਖ ਉਹਦੀ ਝੋਲੀ ਵਿੱਚ ਪਾ ਦਿੰਦੇ, ਉਹਨੂੰ ਆਨੰਦ ਦੇ ਦਿੰਦੇ, ਖੇੜਾ ਦੇ ਦਿੰਦੇ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਬੇਨਤੀ ਉਹੀ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਕੋਈ ਭਾਈ ਤਿਲ ਫੁੱਲ ਭੇਟਾ ਕਰਕੇ ਸੇਵਾ ਭੇਜਣੀ ਚਾਹੁੰਦਾ ਹੈ, 2 ਤਰੀਕ ਨੂੰ ਗਰੀਬ ਬੱਚੀਆਂ ਦੇ ਵਿਆਹਾਂ ਦੇ ਕਾਰਜ ਹਨ, ਅਸਥਾਨ ਬਣ ਰਿਹਾ ਉਹਦੀ ਸੇਵਾ ਹੈ, ਗਰੀਬ ਗੁਰਸਿੱਖ ਵੀਰ ਦਾ ਘਰ ਬਣ ਰਿਹਾ ਉਹਦੀ ਵੀ ਸੇਵਾ ਚੱਲ ਰਹੀ ਹੈ ਆਪ ਸੰਗਤਾਂ ਦੇ ਸਹਿਯੋਗ ਨਾਲ। ਸੋ ਖਾਲਸਾ ਜੀ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਗਰੀਬ ਗੁਰਬੇ ਸਿੱਖ ਹਾਂ, ਇਹ ਵੀ ਨਾਲ ਜੇ ਕਿਸੇ ਨੂੰ ਭਾਈ ਕਿਸੇ ਕੋਈ ਵੀਰ ਭਾਈ ਹੈ ਜਿਹਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਗੁਰਸਿੱਖ ਹੋਵੇ, ਜਿਹਨੂੰ ਕੋਈ ਬੱਚਿਆਂ ਦੀ ਪੜ੍ਹਾਈ ਕਰਕੇ ਹੋਵੇ ਜਾਂ ਕਿੱਦਾਂ, ਬੇਝਿਜਕ ਦਾਸ ਦੇ ਨੰਬਰ ਉੱਤੇ WhatsApp number Khalsa ਜੀ ਮੈਂ ਦਿੱਤਾ ਹੋਇਆ, WhatsApp ਉੱਤੇ ਮੈਸੇਜ ਕਰ ਦਿਓ, ਜਰੂਰ ਉਹਨਾਂ ਦੀ ਮਦਦ, ਉਹਨਾਂ ਦੀ ਸੇਵਾ ਲਈ ਭਾਈ ਹਾਜ਼ਰ ਹਾਂ। ਮਹਾਰਾਜ ਕਲਗੀਧਰ ਸੁਆਮੀ ਧੰਨ ਮਾਤਾ ਸਾਹਿਬ ਦੇਵਾਂ ਕੌਰ ਜੀ ਕਿਰਪਾ ਕਰਨ, ਆਪਣੇ ਪੁੱਤਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਸਭਨਾਂ ਦੇ ਕੰਮਾਂ ਕਾਜਾਂ ਵਿੱਚ ਤਰੱਕੀਆਂ ਬਖਸ਼ਣ, ਤਾਂ ਜੋ ਖਾਲਸਾ ਜੀ ਰਲ ਮਿਲ ਕੇ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਖਾਲਸੇ ਦੀ, ਮਹਾਰਾਜ ਸੱਚੇ ਪਾਤਸ਼ਾਹ ਦੀ ਲੁਕਾਈ ਦੀ ਤੇ ਮਹਾਰਾਜ ਸੱਚੇ ਪਾਤਸ਼ਾਹ ਵੱਲੋਂ ਨਿਵਾਜੇ ਹੋਏ punjab ਦੇ ਲੋਕਾਂ ਦੀ ਬਾਂਹ ਫੜੀਏ, punjab ਦੇ ਲੋਕਾਂ ਦੀ ਸੇਵਾ ਕਰੀਏ, ਗਰੀਬ ਗੁਰਬਿਆਂ ਨੂੰ ਖਾਲਸਾ ਜੀ ਅੰਨ ਪਾਣੀ ਲੈ ਦਈਏ। ਆਹ ਅਟਾਰੀ ਵਾਲਾ ਏਰੀਆ ਖਾਲਸਾ ਜੀ ਬਹੁਤ ਗਰੀਬ ਹੈ, ਬਹੁਤ ਜ਼ਿਆਦਾ ਲੋਕਾਂ ਕੋਲੇ ਆਟਾ ਨਹੀਂ ਹੈ। ਇੱਕ ਦਾਸ ਨੇ ਘਰ ਵੇਖਿਆ ਵੀ ਹੈ ਖਾਲਸਾ ਜੀ, ਕਿਸੇ ਨੇ ਵਿਖਾਇਆ ਸੀ, ਇੱਕ ਮਾਈ ਹੈ, ਉਹਦੇ ਦੋ ਪੁੱਤ ਨੇ, ਉਹ ਸਿੱਧੜੇ ਨੇ, ਮਤਲਬ ਉਹਨਾਂ ਨੂੰ ਦੁਨੀਆਦਾਰੀ ਦਾ ਕੋਈ ਬਹੁਤਾ ਗਿਆਨ ਨਹੀਂ ਤੇ ਦਿਮਾਗੋਂ ਥੋੜੇ ਜਿਹੇ ਵਿਚਾਰੇ ਜਿਵੇਂ ਮਹਾਰਾਜ ਦੀ ਮੌਜ। ਤੇ ਖਾਲਸਾ ਜੀ ਬੱਕਰੀਆਂ ਰੱਖੀਆਂ ਨੇ 5-7 ਉਹਨਾਂ ਨੇ, ਤੇ ਘਰ ਦੇ ਏਡੇ ਮਾੜੇ ਹਾਲਤ ਦਾਸ ਵੇਖ ਕੇ ਆਇਆ ਸੀ। ਪਰ ਖਾਲਸਾ ਜੀ ਉਸ ਤੋਂ ਪਹਿਲਾਂ ਹੋਰ 2-3 ਕਾਰਜ ਨੇ ਤੇ ਉਹ ਫਿਰ ਮਾਇਆ ਥੋੜੀ ਇਕੱਠੀ ਹੋਵੇਗੀ, ਫਿਰ ਉਹ ਆਰੰਭਣੇ ਨੇ, ਉਸ ਤੋਂ ਬਾਅਦ ਵਾਰੀ-ਵਾਰੀ ਸਿਰ ਕਰਾਵਾਂਗੇ। ਕਿਉਂਕਿ ਖਾਲਸਾ ਜੀ ਆਪਣੀ ਤਾਂ ਹੁਣ ਏਡੀ ਹੈ ਨਹੀਂ ਕਿ ਆਪਾਂ ਖਾਲਸਾ ਏਡ ਵਾਲੇ ਹਾਂ ਵੀ ਜਾਂ ਕੋਈ ਹੋਰ ਵੱਡੀ punjab ਦੀ NGO ਆ ਵੀ ਬਹੁਤ ਮਾਇਆ ਆਉਂਦੀ ਆ ਤੇ ਆਪਾਂ ਧੜਾ ਧੜ ਕਾਰਜ ਸ਼ੁਰੂ ਕਰ ਲਈਏ। ਆਪਾਂ ਤੇ ਖਾਲਸਾ ਜੀ ਨਿਮਾਣੇ ਜਿਹੇ ਗੁਰਸਿੱਖ ਹਾਂ ਮਹਾਰਾਜ ਦੇ, ਤੇ ਜਿਵੇਂ ਜਿਵੇਂ ਕੋਈ ਭਾਈ ਮਾਈ ਭਾਈ ਸੇਵਾ ਭੇਜਦਾ, ਉਹ ਸੇਵਾ ਉਸੇ ਕਾਰਜ ਵਿੱਚ ਲਾ ਲਈਦੀ ਆ, ਤਾਂ ਜੋ ਉਹਨਾਂ ਦੀ ਭੇਜੀ ਹੋਈ ਸੇਵਾ ਵੀ ਸਫਲੀ ਹੋਵੇ ਤੇ ਦਾਸ ਨੂੰ ਜੋ ਮਹਾਰਾਜ ਨੇ ਸੇਵਾ ਬਖਸ਼ੀ, ਉਹ ਵੀ ਭਾਈ ਆਪਾਂ ਜਨਮ ਸਵਾਰ ਲਈਏ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰੋ, ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹਨੀ ਸ਼ੁਰੂ ਕਰੋ, ਨਿਤਨੇਮ ਅਭਿਆਸ ਕਰੋ, ਕੰਮ ਤੇ ਜਾਂਦਿਆਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ, ਕੰਮ ਤੋਂ ਆਉਂਦਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਕੰਮ ਦੇ ਉੱਤੇ ਵਿਚਰਦਿਆਂ ਜੇ 5, 10, 20 ਮਿੰਟ ਮਿਲਦੇ ਨੇ ਖਾਲਸਾ ਜੀ, ਗੱਲਾਂ ਤੋਂ ਬਚੋ, ਮਹਾਰਾਜ ਦਾ ਨਾਮ ਜਪੋ, ਕਿਉਂਕਿ ਮੌਤ ਹੈ ਜਿਹੜੀ, ਕਾਲ ਹੈ ਜਿਹੜਾ ਤੁਹਾਡੇ ਸਿਰ ਉੱਤੇ ਖਲੋਤਾ ਹੱਸਦਾ ਹੈ, ਉਹ ਤੁਹਾਡੀਆਂ ਹਰਕਤਾਂ ਨੂੰ ਵੇਂਹਦਾ ਹੈ, ਤੁਹਾਡੇ ਰੁਝਾਵੇਂ ਨੂੰ ਵੇਂਹਦਾ ਹੈ, ਤੁਸੀਂ ਕੀ ਕਰਦੇ ਹੋ। ਪਰ ਜਿਸ ਵੇਲੇ ਤੁਸੀਂ ਨਾਮ ਜਪੋਗੇ, ਉਸ ਵੇਲੇ ਖਾਲਸਾ ਜੀ ਉਹ ਜਿਹੜਾ ਮੌਤ ਦਾ ਫਰਿਸ਼ਤਾ ਹੈ, ਉਹਨੂੰ ਵੀ ਲੱਜਿਆ ਆ ਜਾਂਦੀ ਹੈ ਕਿ ਭਾਈ ਮਨੁੱਖ ਨਾਮ ਜਪ ਰਿਹਾ, ਅਸਲ ਕਾਰਜ ਆਪਣਾ ਕਰ ਰਿਹਾ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।